Patiala ਉਹ ਰਾਜਿਆਂ ਦੀ ਧਰਤੀ ਹੈ ਜਿੱਥੇ ਗੁਲਾਮੀ ਤੀਰੀ ਤਰ੍ਹਾਂ ਦੀ ਕਿਹਾ ਜਾਂਦਾ, ਮਾਲਵੇ ਨੇ ਤਿੰਨ ਤਰ੍ਹਾਂ ਦੀ ਗੁਲਾਮੀ ਹੰਢਾਈ। ਕਿਉਂ?
ਕਾਂਗਰਸ ਦੇ ਕੋਲ ਪਟਿਆਲੇ ਦੇ ਵਿੱਚ ਕੈਂਡੀਡੇਟ ਡਿਸਾਈਡ ਕਰਨਾ ਇਸ ਵੇਲੇ ਔਖਾ ਹੋਇਆ ਹੋਇਆ ਹੈ।
ਨਵਜੋਤ ਸਿੱਧੂ ਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ।
ਬਿਲਕੁਲ।
Punjab ਦੀ ਰਾਜਨੀਤੀ 'ਚ ਕੁਝ ਚਿਹਰੇ ਨੇ ਜਿਹੜੇ, ਉਹਨਾਂ 'ਚ ਨਵਜੋਤ ਸਿੱਧੂ ਇੱਕ ਨੇ। ਤੁਸੀਂ ਉਹਨਾਂ ਦੇ ਪੱਖੀ ਹੋ ਸਕਦੇ ਹੋ, ਵਿਰੋਧੀ ਹੋ ਸਕਦੇ ਹੋ।
ਜੀ।
ਕੈਪਟਨ ਦੇ ਖਾਸ, ਕੈਪਟਨ ਦੇ ਵਿਰੋਧੀ, ਕੈਪਟਨ ਠੋਕਿਆ।
ਬਸ। ਹਾਂ
ਫਿਰ ਇਹ ਤਾਂ ਪੱਕਾ ਤੈਅ ਹੈ ਕਿ aam aadmi party Congress ਚ ਅਲਾਇੰਸ ਨਹੀਂ ਹੋਏਗਾ। ਆਪਾਂ ਲੜਾਈ ਦੇਖ ਲਈ ਵਿਧਾਨ ਸਭਾ 'ਚ, ਕਿਵੇਂ ਤੂੰ ਤੂੰ ਮੈਂ ਮੈਂ, ਕਿਵੇਂ ਤਿੱਖੀ ਬਹਿਸਾਂ ਹੋ ਰਹੀਆਂ ਨੇ। ਕਿਸਾਨ ਅੰਦੋਲਨ ਕਰਕੇ ਸਾਰਾ ਪੰਗਾ ਪੈ ਗਿਆ, ਨਹੀਂ ਤਾਂ ਸਾਰਾ ਮੈਂ ਪਿਛਲੀ ਆਪਾਂ ਜਦੋਂ ਫਿਰੋਜ਼ਪੁਰ ਦਾ ਕੀਤਾ ਸੀ ਉਦੋਂ ਵੀ ਕਿਹਾ ਸੀ ਇਹਨਾਂ ਦਾ ਅਲਾਇੰਸ ਡਨ ਹੋ ਚੁੱਕਿਆ ਸੀ।
ਜੀ ਜੀ, ਮੀਟਿੰਗਾਂ ਤੈਅ ਹੋ ਗਿਆ
195 ਬੰਦਿਆਂ ਦੀ ਲਿਸਟ ਦੇਖੋ ਭਾਜਪਾ ਦੇਸ਼ ਦੇ ਅੰਦਰ, ਤਕਰੀਬਨ ਤਕਰੀਬਨ ਉਹ ਦਿੱਤੀਆਂ ਗਈਆਂ ਬੰਦੇ ਜਿੱਤਣ। ਹੇਮਾ ਮਾਲਿਨੀ ਜਿਵੇਂ ਰਿਪੀਟ ਕੀਤੀ ਗਈ। ਖੁਦ ਕੈਪਟਨ ਅਮਰਿੰਦਰ ਸਿੰਘ 2022 ਦੀ ਚੋਣ ਹਾਰ ਗਏ। ਪਾਰਟੀ ਨੇ ਜੇ ਕਹਿਤਾ ਦੇਣਾ ਤਾਂ ਦੇਣਾ ਹੈ, ਜੇ ਰਾਤ ਨੂੰ ਦਿਨ ਕਹਿਤਾ ਤਾਂ ਫਿਰ ਦੇਣਾ ਹੈ।
ਜੀ।
ਵਿਜੇਂਦਰ ਸਿੰਗਲਾ ਜਿੰਨੇ ਪਾਵਰਫੁਲ ਨੇ ਕਾਂਗਰਸ ਦੇ ਅੰਦਰ, ਹੇਠਾਂ ਤੇ ਉੱਪਰ, ਜ਼ਮੀਨੀ ਰਾਜਨੀਤੀ ਨੂੰ ਜਾਣਦੇ ਨੇ, ਜ਼ਮੀਨੀ ਨੂੰ ਵੀ ਜਾਣਦੇ ਨੇ ਤੇ ਜਿਹੜੀ ਦੇਸ਼ ਦੇ ਅੰਦਰ ਇੱਕ ਇੰਟੈਲੈਕਚੁਅਲ ਪੋਲਿਟਿਕਸ ਹੁੰਦੀ ਹੈ ਉਹਨੂੰ ਵੀ ਜਾਣਦੇ ਨੇ। ਇੱਕ ਹਿਡਨ ਅਲਾਇੰਸ ਹੋ ਜਾਏਗਾ, ਇੱਕ ਚੁੱਪ ਚਪੀਤੇ ਆਪਦੀ ਵੋਟ ਨੂੰ ਭੁਗਤਾ ਦੇਣਾ ਜਾਂ ਚੁੱਪ ਚਪੀਤੇ ਆਪਣਾ ਕੈਂਡੀਡੇਟ ਮਾੜਾ ਦੇ ਦੇਣਾ ਜਾਂ ਐਂਡ 'ਚ ਮੈਸੇਜ ਹੀ ਦੇ ਦੇਣਾ ਕਿ ਇਹ ਸੀਟ ਇਹਨਾਂ ਨੂੰ ਦੇ ਦਿਓ। BJP ਦਾ ਵੋਟ ਬੈਂਕ ਸ਼ਹਿਰੀ ਹਿੰਦੂ ਆ ਜਿਹੜਾ, ਉਹ ਇਹਨਾਂ ਨਾਲ ਖੜਾ ਹੋ ਜਾਊਗਾ ਤੇ ਅਕਾਲੀ ਦਲ ਦਾ ਜਿਹੜਾ ਸਿੱਖ ਵੋਟ ਬੈਂਕ ਆਗਾ, ਜੇ ਹਿਡਨ ਅਲਾਇੰਸ ਹੋ ਜਾਂਦਾ ਮੰਨ ਲਓ, ਤਾਂ ਇਹਨਾਂ ਦੀ ਸਥਿਤੀ ਬਹੁਤ ਬਿਹਤਰ ਹੋ ਜਾਏਗੀ।
ਪਰਨੀਤ ਕੌਰ ਦਾ ਲਗਭਗ ਤੈਅ ਹੈ ਕਿ ਉਹਨਾਂ ਨੇ ਭਾਜਪਾ ਚਲੇ ਜਾਣਾ।
ਅਗਰ ਗਾਂਧੀ ਪਰਿਵਾਰ ਨੂੰ ਲੱਗਿਆ ਕਿ ਨਵਜੋਤ ਕੌਰ ਸਿੱਧੂ ਤੇ ਕਿਰਪਾ ਕਰਨੀ ਹੈ, ਸ਼ਾਇਦ ਕਰ ਦੇਣ।
ਸਵਾਗਤ ਹੈ ਤੁਹਾਡਾ pro punjab tv ਤੇ, ਮੈਂ ਹਾਂ ਗਗਨਦੀਪ ਸਿੰਘ ਤੇ ਅੱਜ ਗੱਲ ਕਰਾਂਗੇ ਸ਼ਾਹੀ ਸ਼ਹਿਰ ਪਟਿਆਲੇ ਦੀ। ਪਟਿਆਲੇ ਦੇ ਵਿੱਚ ਕਿਸ ਨੂੰ ਮਿਲੂਗੀ MP ਦੀ ਟਿਕਟ, ਕਿਹੜੀ ਪਾਰਟੀ ਤੋਂ ਕੌਣ ਹੋਵੇਗਾ ਉਮੀਦਵਾਰ, ਤਾਂ ਕਿਹੜੀ ਕਿਹੜੀ ਪਾਰਟੀ ਦੇ ਵਿੱਚ ਉਮੀਦਵਾਰਾਂ ਦੀ ਚਰਚਾ ਚੱਲ ਰਹੀ ਹੈ ਔਰ ਕਿਹੜੀ ਪਾਰਟੀ ਤੋਂ ਉਮੀਦਵਾਰ ਲਗਭਗ ਤੈਅ ਹੋ ਚੁੱਕਿਆ ਹੈ, ਤਾਂ ਉਸ ਦੀ ਅੱਜ ਵਿਚਾਰ ਦੇ ਵਿੱਚ ਚਰਚਾ ਕਰਾਂਗੇ। ਮੇਰੇ ਨਾਲ ਯਾਦਵਿੰਦਰ ਸਿੰਘ ਹੋਣੀ ਮੌਜੂਦ ਨੇ। ਯਾਦਵਿੰਦਰ ਜੀ, ਸ਼ਾਹੀ ਸ਼ਹਿਰ ਪਟਿਆਲੇ ਦੀ ਗੱਲ, ਕੰਨੀ ਵਾਲੇ ਕਿਆਰੇ ਤੋਂ ਸ਼ਾਹੀ ਸ਼ਹਿਰ ਪਟਿਆਲਾ।
ਹਾਂ, ਕੰਨੀ ਵਾਲੇ ਕਿਆਰੇ ਤੋਂ ਪਟਿਆਲਾ, ਤੇ ਪਟਿਆਲੇ ਦੀ ਪਛਾਣ ਕੀ ਹੈ? ਪਟਿਆਲਾ ਬਣਿਆ ਕਿਵੇਂ ਆ? ਆਲਾ ਸਿੰਘ ਦੀ ਪੱਟੀ, ਆਲਾ ਸਿੰਘ ਦੀ ਪੱਟੀ ਤੋਂ ਪਟਿਆਲਾ ਬਣਿਆ, ਯਾਨੀ ਪੱਟੀ, ਆਲੇ ਦੀ ਪੱਟੀ ਤੋਂ ਪਟਿਆਲਾ। ਤੇ ਪਟਿਆਲਾ ਹਮੇਸ਼ਾ ਸਥਾਪਤੀ ਦਾ ਗੜ੍ਹ ਰਿਹਾ ਹੈ। ਨਾਲ ਸੰਗਰੂਰ ਲੱਗਦਾ ਜਿਹੜਾ ਸਭ ਤੋਂ ਜ਼ਿਆਦਾ ਐਂਟੀ ਐਸਟੈਬਲਿਸ਼ਮੈਂਟ ਹਲਕਾ, ਯਾਨੀ ਸਥਾਪਤੀ ਦੇ ਵਿਰੋਧੀ ਹਲਕਾ। ਪਰ ਕਿਉਂਕਿ ਪਟਿਆਲਾ ਉਹ ਰਾਜਿਆਂ ਦੀ ਧਰਤੀ ਹੈ ਜਿੱਥੇ ਗੁਲਾਮੀ ਤੀਰੀ ਤਰ੍ਹਾਂ ਦੀ ਕਿਹਾ ਜਾਂਦਾ, ਮਾਲਵੇ ਨੇ ਤਿੰਨ ਤਰ੍ਹਾਂ ਦੀ ਗੁਲਾਮੀ ਹੰਢਾਈ। ਕਿਉਂ ਕਿਹਾ ਜਾਂਦਾ ਹੈ?
ਮਾਝੇ ਬਾਰੇ ਨਹੀਂ ਕਿਹਾ ਜਾਂਦਾ ਕਿਉਂਕਿ ਮਾਝਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਡਾਇਰੈਕਟ ਅੰਡਰ ਸੀਗਾ, ਪਰ ਮਾਲਵਾ ਤੀਰੀ ਗੁਲਾਮੀ ਦਾ ਸ਼ਿਕਾਰ ਕਿਵੇਂ ਹੋਇਆ? ਕਿਹਾ ਜਾਂਦਾ ਹੈ ਗੋਰਿਆਂ ਦੇ ਗੁਲਾਮ ਰਾਜੇ ਸੀ, ਰਾਜਿਆਂ ਦੇ ਗੁਲਾਮ ਜ਼ਗੀਰਦਾਰ ਸੀ ਤੇ ਜ਼ਗੀਰਦਾਰਾਂ ਦੇ ਗੁਲਾਮ ਆਮ ਜਿਹੜੇ ਵਿਚਾਰੇ ਲੋਕ ਸੀ ਮਾਲਵੇ ਦੇ ਉਹ ਸੀ। ਜਿਹੜੀਆਂ 365 ਰਾਣੀਆਂ ਮਹਾਰਾਜਾ ਭੁਪਿੰਦਰ ਸਿੰਘ ਨੇ ਰੱਖੀਆਂ ਸੀ, ਉਹ ਉਸੇ ਆਮ ਇਲਾਕੇ ਚੋਂ ਜਿਹ ਚੋਂ ਕਿਹਾ ਜਾਂਦਾ ਹੈ ਲੜਾਈ ਹੱਲੇ ਦੀ, ਚੁੰਝ ਭੱਲੇ ਦੀ, ਜਨਾਨੀ ਜੋਗੇ ਰੱਲੇ ਦੀ, ਯਾਨੀ ਜੋਗੇ ਰੱਲੇ ਦੀਆਂ ਸਭ ਤੋਂ ਜ਼ਿਆਦਾ ਰਾਣੀਆਂ ਮਹਾਰਾਜਾ ਭੁਪਿੰਦਰ ਸਿੰਘ ਦੀਆਂ 365 ਰਾਣੀਆਂ ਚੋਂ ਸੀ। ਇਸੇ ਕਰਕੇ ਇਹ ਇੱਕ ਪਟਿਆਲੇ ਦੀ ਸਥਾਪਤੀ ਦੀ ਗੱਲ ਮੈਂ ਤਾਂ ਕਰਦਾ ਕਿ ਪਟਿਆਲਾ ਬਹੁਤ ਹੀ ਸਥਾਪਤੀ ਨਾਲ ਚੱਲਣ ਵਾਲਾ, ਯਾਨੀ ਸਟੈਬਲਿਸ਼ਮੈਂਟ ਨਾਲ ਚੱਲਣ ਵਾਲਾ, ਕਿਉਂਕਿ ਰਾਜਿਆਂ ਦਾ ਗੜ੍ਹ ਰਿਹਾ ਤੇ ਰਾਜਿਆਂ ਨੂੰ ਹੀ ਵੋਟਾਂ ਦਿੰਦੇ ਰਹੇ, ਉਹੀ ਮਾਨਸਿਕਤਾ ਨਾਲ ਸੰਗਰੂਰ ਹੈ ਜਿਹੜਾ ਹਮੇਸ਼ਾ ਸੱਤਾ ਪਲਟਦਾ ਰਿਹਾ, ਪਰ ਆਮ ਤੌਰ ਦੇ ਉੱਤੇ ਇਹ ਸੀਟ ਰਾਜ ਪਰਿਵਾਰ ਕੋਲ ਹੀ ਰਹੀ। ਆਮ ਤੌਰ ਦੇ ਉੱਤੇ ਪਟਿਆਲੇ ਦਾ ਪੂਰਾ ਇਲਾਕਾ ਐਂਟੀ ਸਟੈਬਲਿਸ਼ਮੈਂਟ ਬਹੁਤ ਘੱਟ ਚੱਲਦਾ। ਪਹਿਲੀ ਵਾਰ ਮੈਨੂੰ ਲੱਗਦਾ 2022 ਚੱਲਿਆ ਜਦੋਂ ਖੁਦ ਕੈਪਟਨ ਅਮਰਿੰਦਰ ਸਿੰਘ 2022 ਦੀ ਚੋਣ ਹਾਰ ਗਏ। ਆਮ ਤੌਰ ਤੇ ਇਹਦੇ ਜਿਹੜੇ ਸਾਰੇ ਹਲਕੇ ਨੇ ਉਹ ਇੱਕ ਗੁਲਾਮੀ ਦਾ ਜਿਹੜਾ ਦੌਰ ਰਿਹਾ ਮਹਾਰਾਜਾ ਪਟਿਆਲਾ ਦੇ ਦੌਰ ਦੇ ਅੰਦਰ, ਜਿਹੜੀ ਉਹ ਮਾਨਸਿਕਤਾ ਗਈ ਉਹ ਦਿਖਦੀ ਆ ਪਟਿਆਲੇ ਦੀ।
ਜੀ।
ਪਟਿਆਲਾ ਸੀਟ ਦੇ ਉੱਤੇ ਹਮੇਸ਼ਾ ਉਹਦਾ ਅਸਰ ਦਿਖਦਾ। ਐਤਕੀ ਦੇਖਦੇ ਆ ਟੁੱਟਦੀ ਆ ਜਾਂ ਨਹੀਂ ਟੁੱਟਦੀ।
ਹਾਲਾਂਕਿ ਇਸ ਤੋਂ ਪਹਿਲਾਂ ਜੇ aam aadmi party ਦੇ ਆਪਾਂ ਖਾਤੇ ਖੋਲ੍ਹਣ ਵਾਲੀ ਸੀਟਾਂ ਦੀ ਗੱਲ ਕਰੀਏ, ਜਿਹੜੀ 4 ਸੀਟਾਂ ਪੂਰੇ ਦੇਸ਼ ਭਰ ਦੇ ਵਿੱਚ ਆਈਆਂ ਸੀ, ਤਾਂ ਉਹ ਵੀ ਪਟਿਆਲੇ ਦੇ ਵਿੱਚੋਂ ਵੀ ਇੱਕ ਐਗਜ਼ਾਮਪਲ ਸੀ। ਧਰਮਵੀਰ ਗਾਂਧੀ ਜਿੱਤੇ ਸੀਗੇ।
ਧਰਮਵੀਰ ਗਾਂਧੀ ਸੀ, ਧਰਮਵੀਰ ਗਾਂਧੀ ਸੀ, ਬਿਲਕੁਲ।
ਧਰਮਵੀਰ ਗਾਂਧੀ ਨੇ ਇੱਕ ਵੱਡੀ ਜਿੱਤ ਹਾਸਲ ਕੀਤੀ ਸੀ। ਕਿਸੇ ਨੂੰ ਲੱਗਦਾ ਨਹੀਂ ਸੀ ਕਿ ਧਰਮਵੀਰ ਗਾਂਧੀ ਜਿਹੜੇ ਨੇ ਉਹ ਜਿੱਤ ਸਕਦੇ ਨੇ।
ਤਾਂ ਦੋ ਨੇਰੀਆਂ ਮੈਂ ਉਹੀ ਕਹਿ ਰਿਹਾ, ਪਹਿਲੀ ਨੇਰੀ aam aadmi party ਦੀ ਚੱਲੀ ਸੀ 4 ਸੀਟਾਂ ਵੇਲੇ, ਜਦੋਂ ਨਾ ਪੈਸਾ ਸੀ, ਨਾ ਮੀਡੀਆ ਸੀ, ਨਾ ਇਮੇਜੀਨੇਸ਼ਨ ਸੀ, ਨਾ ਹੀ ਅਰਵਿੰਦ ਕੇਜਰੀਵਾਲ ਨੂੰ ਪਤਾ ਸੀ ਪੰਜਾਬ ਚੋਂ 4 ਜਿੱਤ ਜਾਂਗੇ, ਪੂਰੇ ਦੇਸ਼ 'ਚ ਲੜੇ ਸੀ, ਕੱਲੇ ਪੰਜਾਬ ਚੋਂ 4 ਸੀਟਾਂ ਆਈਆਂ ਸੀ।
ਹਾਂ, ਪੂਰੇ ਦੇਸ਼ ਭਰ 'ਚ। ਹਾਂ
ਪਰ ਹੁਣ ਜਦੋਂ aam aadmi party ਕੋਲ ਸਾਰਾ ਕੁਝ ਸੀਗਾ, ਮੈਨੇਜਮੈਂਟ ਸੀ, ਪੈਸਾ ਸੀ, ਪੂਰੇ ਜ਼ੋਰ ਸ਼ੋਰ ਨਾਲ election ਲੜੀ ਗਈ, ਉਦੋਂ ਆ ਕੇ ਜਾਂ ਕੈਪਟਨ ਅਮਰਿੰਦਰ ਸਿੰਘ ਹਾਰੇ ਨੇ, ਇੱਕ ਉਹ ਦੌਰ ਸੀਗਾ। ਤਾਂ ਪਟਿਆਲੇ 'ਚ ਜਦੋਂ ਕੋਈ ਮਾਹੌਲ ਬਹੁਤ ਐਕਸਟਰਾਆਰਡੀਨਰੀ ਹੋ ਜਾਂਦਾ ਹੈ, ਕਹੀ ਆਪਾਂ ਜਦੋਂ ਅਸਧਾਰਨ ਮਾਹੌਲ ਹੁੰਦਾ, ਪੋਲਿਟਿਕਸ ਦੋ ਤਰ੍ਹਾਂ ਦੇ ਮਾਹੌਲ ਹੁੰਦੇ ਨੇ, ਇੱਕ ਜਿਵੇਂ 2022 ਦੀ election ਆ, ਐਕਸਟਰਾਆਰਡੀਨਰੀ election ਸੀ ਇਹ, ਇੱਕ ਆਮ ਆ, ਜਦੋਂ ਆਮ ਆ ਤਾਂ ਸਾਰੇ ਕੰਬੀਨੇਸ਼ਨ ਕੰਮ ਕਰਦੇ ਨੇ।
ਬਿਲਕੁਲ ਜੀ। ਜੀ।
ਉਦੋਂ ਮਾਨਸਿਕਤਾ ਜਿਹੜੀ ਮੈਂ ਕਹਿਣਾਗਾ ਕਿ ਗੁਲਾਮੀ ਦਾ ਇੱਕ ਕਿਉਂਕਿ ਜੂਲਾ ਉੱਥੇ ਰਿਹਾਗਾ, ਤਿੱਖਾ ਸ਼ਬਦ ਵਰਤ ਰਿਹਾ ਮੈਂ, ਕੈਪਟਨ ਅਮਰਿੰਦਰ ਸਿੰਘ ਨੂੰ ਹੋ ਸਕਦਾ ਬੁਰਾ ਲੱਗੇ, ਪਰ ਉਹ ਪਰਿਵਾਰ ਦੀ ਆਪਾਂ ਨੂੰ ਪਤਾ ਵੀ ਹੈ, ਰਾਜਿਆਂ ਦੇ ਨਾਲ ਅਬਦਾਲੀ ਦੇ ਟਾਈਮ ਵੀ ਤੁਸੀਂ ਬਹੁਤ ਸਾਰੀਆਂ ਕਿਤਾਬਾਂ ਪੜ੍ਹਦੇ ਹੋ, ਮਹਾਰਾਜਾ ਪਰਿਵਾਰ ਦੀ ਬਹੁਤ ਕਲੋਜ਼ ਰਹੀ ਆ।
ਜੀ। ਹਾਲਾਂਕਿ ਇਸ ਵਾਰ ਵੀ ਜੇ ਆਪਾਂ
ਐ ਨਹੀਂ ਕਿ ਇਸ ਪਰਿਵਾਰ ਦਾ ਕੰਟਰੀਬਿਊਸ਼ਨ ਨਹੀਂ ਰਿਹਾ, 47 ਚ ਇਸ ਪਰਿਵਾਰ ਦਾ ਬਹੁਤ ਕੰਟਰੀਬਿਊਸ਼ਨ ਆ। ਆਪਣਾ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਜੋ ਵੀ ਅੱਜ ਜੋੜ ਮੇਲ ਲੱਗਦਾਗਾ, ਉਹਦੇ ਲਈ ਇਹਨਾਂ ਦਾ ਬਹੁਤ ਕੰਟਰੀਬਿਊਸ਼ਨ ਆ। ਹੋਰ ਵੀ ਬਹੁਤ ਸਾਰੇ ਕੰਟਰੀਬਿਊਸ਼ਨ ਨੇ ਇਸ ਪਰਿਵਾਰ ਦੇ, ਹਾਂ ਨਹੀਂ ਬਹੁਤ ਸਾਰੇ ਕੰਟਰੀਬਿਊਸ਼ਨ ਨੇ, ਪਰ ਉਹ ਵੀ ਦੌਰ ਆ ਜਦੋਂ ਇਸ ਪਰਿਵਾਰ ਦੀ ਅਬਦਾਲੀ ਦਾ ਸਿੱਕਾ ਜੇ ਪੰਜਾਬ 'ਚ ਕਿਸੇ ਨੇ ਚਲਾਇਆ ਸੀ ਤਾਂ ਇਸੇ ਪਰਿਵਾਰ ਨੇ ਚਲਾਇਆ ਸੀ।
ਹੜ੍ਹਾਂ ਦੀ ਗੱਲ ਕਰੀਏ, ਲੋਕੀ ਹਾਲਾਂਕਿ ਜ਼ਰੂਰ ਇਸ ਨੂੰ ਕਾਊਂਟਰ ਕਰਦੇ ਨੇ ਨਾਥੜੇ ਚੂੜੇ ਨੂੰ। ਜੀ
ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਜਦੋਂ ਕੋਈ ਸੰਧੀ ਕੀਤੀ ਸੀ ਕਿ ਮਹਾਰਾਜਾ ਸਤਲੁਜ ਪਾਰ ਨਾ ਕਰੇ, ਨਹੀਂ ਤਾਂ ਮਾਲਵਾ ਵੀ ਇਹ ਤੀਰੀ ਗੁਲਾਮੀ ਨਾਲ ਹੰਢਾਉਂਦਾ, ਨਹੀਂ ਤਾਂ ਮਾਲਵਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਸਿੱਧਾ ਡਾਇਰੈਕਟ ਉਹਦੇ ਅੰਡਰ ਆਉਂਦਾ, ਪਰ ਮਾਲਵਾ ਇੱਕ ਤਰ੍ਹਾਂ ਦਾ ਮਤਲਬ ਤੀਹਰਾ ਗੁਲਾਮ ਸੀਗਾ।
ਜੀ
ਜਿਵੇਂ ਮੈਂ ਤੁਹਾਨੂੰ ਦੱਸ ਸਕਿਆ ਕਿ ਗੋਰਿਆਂ ਦੇ ਗੁਲਾਮ ਸੀਗੇ ਰਾਜੇ ਤੇ ਰਾਜਿਆਂ ਦੇ ਗੁਲਾਮ ਜ਼ਗੀਰਦਾਰ ਤੇ ਜ਼ਗੀਰਦਾਰਾਂ ਦੇ ਗੁਲਾਮ ਤੁਹਾਡੇ ਮੇਰੇ ਵਰਗੇ ਆਮ ਲੋਕ।
ਤੇ ਹਲਕੇ ਕਿਹੜੇ ਕਿਹੜੇ ਆਉਂਦੇ ਨੇ? ਪਟਿਆਲਾ lok sabha ਹਲਕੇ ਦੀਆਂ ਸੀਟਾਂ ਦੀ ਗੱਲ ਕਰ ਲਈਏ, ਨਾਭਾ, ਪਟਿਆਲਾ ਦਿਹਾਤੀ, ਪਟਿਆਲਾ ਸ਼ਹਿਰੀ, ਰਾਜਪੁਰਾ, ਡੇਰਾਬੱਸੀ, ਘਨੌਰ, ਸਨੌਰ ਔਰ ਸਮਾਣਾ ਤੇ ਸ਼ਤਰਾਣਾ। ਤਾਂ ਇਹਨਾਂ ਹਲਕਿਆਂ ਦੇ ਵਿੱਚ aam aadmi party ਦੀ ਜੇ ਆਪਾਂ ਕਹੀਏ ਤਾਂ ਪੂਰੀ ਚੜ੍ਹਤ ਹੈ। ਇਹਨਾਂ ਹਲਕਿਆਂ ਦੇ ਵਿੱਚ aam aadmi party ਦੇ ਵਿਧਾਇਕ ਨੇ। ਤਾਂ ਪਟਿਆਲਾ lok sabha ਤੋਂ ਉਮੀਦਵਾਰ ਕੌਣ ਹੋਊਗਾ? ਤਾਂ ਉਮੀਦਵਾਰਾਂ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ aam aadmi party ਦੀ ਗੱਲ ਕਰਦੇ ਹਾਂ। ਸੱਤਾ ਧਿਰ ਦੇ ਵਿੱਚ aam aadmi party, ਤਾਂ aam aadmi party ਕਿਹੜੇ-ਕਿਹੜੇ ਉਮੀਦਵਾਰ ਦੇ ਉੱਤੇ ਦਾਅ ਖੇਡ ਸਕਦੀ ਹੈ, ਕਿਹੜੇ-ਕਿਹੜੇ ਉਮੀਦਵਾਰ ਨੂੰ ਜੋ ਹੈ ਉਹ ਮੌਕਾ ਦੇ ਸਕਦੀ ਹੈ? ਹਾਲਾਂਕਿ ਸਭ ਤੋਂ ਪਹਿਲਾਂ ਗੱਲ ਕਰੀਏ ਡਾਕਟਰ ਬਲਬੀਰ ਸਿੰਘ ਦੀ, ਸਿਹਤ ਮੰਤਰੀ ਨੇ punjab ਤੋਂ, punjab ਦੇ ਪਟਿਆਲਾ ਤੋਂ ਜੇਕਰ ਇਹਨਾਂ ਦੀ ਗੱਲ ਕਰਦੇ ਹਾਂ ਤਾਂ ਪਟਿਆਲਾ ਦਿਹਾਤੀ ਤੋਂ election ਜਿੱਤਦੇ ਨੇ, ਉਸ ਤੋਂ ਬਾਅਦ ਮੰਤਰੀ ਬਣਦੇ ਨੇ, ਸਿਹਤ ਮੰਤਰੀ ਨੇ। ਬਲਤੇਜ ਪੰਨੂ ਮੀਡੀਆ ਸਲਾਹਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ, ਤਾਂ ਇਹ ਵੀ ਰੇਸ ਦੇ ਵਿੱਚ ਚੱਲ ਰਹੇ ਨੇ। ਰਣਜੋਤ ਹਡਾਣਾ ਦੀ ਗੱਲ ਕਰ ਲਈਏ ਤਾਂ PRTC ਦੇ ਚੇਅਰਮੈਨ ਨੇ, ਔਰ ਦਲਵੀਰ ਸਿੰਘ ਗਿੱਲ
ਹਰਿਆਣਾ ਜਿਹੜੇ PRTC ਦੇ ਚੇਅਰਮੈਨ ਨੇ, ਦਲਬੀਰ ਗਿੱਲ, ਜਿਨ੍ਹਾਂ ਦੇ ਬੋਰਡ ਤੁਹਾਨੂੰ ਭਵਾਨੀਗੜ੍ਹ ਤੋਂ ਲੈ ਕੇ ਮੋਹਾਲੀ ਤੱਕ ਦਿਖਦੇ ਨੇ, ਆ ਇਸ ਏਅਰਪੋਰਟ ਰੋਡ ਦੇ ਉੱਤੇ ਵੀ ਇਹਨਾਂ ਦੇ ਬੋਰਡ ਲੱਗੇ ਪਏ ਨੇ, ਜਦੋਂ ਕਿ ਇਹ ਹਲਕਾ ਅਨੰਦਪੁਰ ਸਾਹਿਬ ਆ, ਪਰ ਆਭਾ ਮੰਡਲ ਇਹਨਾਂ ਦਾ ਜਿਹੜੀ ਇੱਕ ਤਰ੍ਹਾਂ ਦੀ ਮੀਡੀਆ ਮੈਨੇਜਮੈਂਟ ਜਾਂ ਆਪਦੀ ਗੱਲ ਦੱਸਣਾ ਕਿ ਮੈਂ ਹਾਂ, ਤਾਂ ਦਲਵੀਰ ਸਿੰਘ ਗਿੱਲ ਪ੍ਰਚਾਰ ਪ੍ਰਸਾਰ ਤੇ ਬੜਾ ਪੈਸਾ ਖਰਚ ਕਰ ਰਹੇ ਨੇ।
ਮੋਹਾਲੀ ਤੱਕ, ਬਿਲਕੁਲ। ਹਾਂ ਜੀ, ਹਾਂ ਜੀ, ਦੋਵੇਂ ਰਣਜੋਤ ਹਡਾਣਾ ਦੀ ਵੀ ਗੱਲ ਕਰ ਲਈ ਹੈ, ਦਲਬੀਰ ਗਿੱਲ ਦੀ ਕਰ ਲਈ ਹੈ। ਆਪਾਂ ਵੀ ਜਦੋਂ ਅੱਜ ਰਸਤੇ 'ਚੋਂ ਆ ਰਹੇ ਸੀ, ਆਪਾਂ ਹੀ ਦੇਖਦੇ ਆ ਰਹੇ ਸੀ, ਆ ਦੋਵਾਂ ਦੇ ਪੋਸਟਰ ਜਿਹੜੇ ਨੇ ਆਪਾਂ ਨੂੰ ਵੱਧ ਨਜ਼ਰ ਆਏ।
ਬਿਲਕੁਲ।
ਔਰ ਜੇ ਗੱਲ ਕਰੀਏ ਪਰ ਦਾਅਵੇਦਾਰੀਆਂ ਦੀ ਔਰ ਜਾਂ ਗੱਲ ਕਰੀਏ ਰੇਸ 'ਚ ਸਭ ਤੋਂ ਮੂਹਰੇ ਦੀ, ਤਾਂ ਲੱਗਦਾ ਕਿ ਇਹਨਾਂ ਦੋਵਾਂ ਨਾਮਾਂ ਦੇ ਉੱਤੇ ਹੀ aam aadmi party ਜੋ ਹੈ ਉਹ ਦਾਅ ਖੇਡ ਸਕਦੀ ਹੈ।
ਦੇਖੋ, aam aadmi party, ਜਿਵੇਂ ਮੈਂ ਕਹਿੰਦਾ, aam aadmi party ਦੀ ਰਾਜਨੀਤੀ ਆਮ ਪਾਰਟੀਆਂ ਨਾਲੋਂ ਬਹੁਤ ਜ਼ਿਆਦਾ ਅਨਪ੍ਰੈਡਿਕਟੇਬਲ ਹੈ।
ਵੱਖਰੀ ਹੈ।
ਇਹ ਵੀ ਹੋ ਸਕਦਾ ਕਿ ਇਹਨਾਂ ਦੋਵਾਂ ਚਿਹਰਿਆਂ ਤੋਂ ਬਾਹਰ ਵੀ, ਇਹਨਾਂ ਚਾਰਾਂ ਚਿਹਰਿਆਂ ਤੋਂ ਬਾਹਰ ਚਿਹਰਾ ਦੇ ਦੇਣਾ aam aadmi ਪਾਰਟੀ, ਇਹ ਵੀ ਸੰਭਾਵਨਾ ਹੋ ਸਕਦੀ ਹੈ aam aadmi party ਦੀ।
ਹੂੰ ਹੂੰ
ਪਰ ਨੋ ਡਾਊਟ ਜੇ ਆਪਾਂ ਗੱਲ ਕਰੀਏ, ਇਹ ਦੋ ਲੋਕ ਨੇ ਜਿਹੜੇ ਇਹਨਾਂ ਦੀ ਸੀਰੀਅਸ ਪੋਲਿਟਿਕਸ ਨਾਲ ਸ਼ੁਰੂ ਤੋਂ ਜੁੜੇ ਰਹੇ ਨੇ। ਬਲਤੇਜ ਪੰਨੂ ਇਹਨਾਂ ਦੇ ਉਸ ਟਾਈਮ ਤੋਂ ਆਪਾਂ ਨੂੰ ਪਤਾ ਸਮਰਥਕ ਨੇ। ਭਗਵੰਤ ਮਾਨ ਜਦੋਂ ਰਾਈਜ਼ ਕਰ ਰਹੇ ਸੀ, ਜਦੋਂ aam aadmi party ਬਣ ਰਹੀ ਸੀ, ਜਦੋਂ ਭਗਵੰਤ ਮਾਨ mp ਬਣਦੇ ਨੇ, ਉਸ ਤੋਂ ਪਹਿਲਾਂ ਵੀ ਇਨਡਾਇਰੈਕਟ ਸਪੋਰਟ ਲਗਾਤਾਰ ਇੱਕ ਮਿੱਤਰ ਦੇ ਤੌਰ ਤੇ ਬਲਤੇਜ ਪੰਨੂ ਦੀ ਸੀਐਮ ਭਗਵੰਤ ਮਾਨ ਨੂੰ ਰਹੀ ਹੈ ਜਾਂ aam aadmi party ਨੂੰ ਰਹੀ ਹੈ।
ਜੀ ਹੂੰ ਹੂੰ
2017 ਦੀਆਂ ਚੋਣਾਂ 'ਚ ਉਹਨਾਂ ਨੇ ਇੱਕ ਲੈਕਚਰ ਵੀ ਦਿੱਤਾ ਸੀ, ਜਿਹੜਾ ਬਾਅਦ 'ਚ ਵਿਵਾਦ ਵੀ ਹੋਇਆ ਕਿ ਪੱਤਰਕਾਰ ਹੁੰਦਿਆਂ ਕਿਵੇਂ ਦਿੱਤਾ ਜਾਂਦਾ।
ਜੀ
ਇਹਨਾਂ ਨੇ ਕਿਹਾ ਕਿ ਨਹੀਂ, ਮੇਰੇ ਸਰੋਕਾਰ ਨੇ punjab ਨਾਲ, ਮੈਨੂੰ ਲੱਗ ਰਿਹਾ ਕਿ ਨਸ਼ਿਆਂ ਤੇ ਬੋਲਣਾ ਚਾਹੀਦਾ ਤਾਂ ਮੈਂ ਬੋਲੂੰਗਾ।
ਜੀ
ਜਲਾਲਾਬਾਦ ਦੇ ਅੰਦਰ ਦਿੱਤਾ ਸੀਗਾ, ਉਹ ਕਾਫੀ ਵਾਇਰਲ ਹੋਇਆ ਸੀਗਾ।
ਉਹ ਕਾਲਾ ਰੋਸ ਮਨਾਇਆ ਸੀਗਾ।
ਦੂਜੇ ਪਾਸੇ ਡਾਕਟਰ ਬਲਬੀਰ, ਉਹ ਜਿਹੜੇ ਕ੍ਰਾਈਸਿਸ ਦੇ ਸਾਥੀ ਨੇ। ਗਗਨ, ਤੁਹਾਨੂੰ ਯਾਦ ਹੋਊਗਾ ਖਹਿਰਾ ਨੇ ਜਦੋਂ ਪਾਰਟੀ ਛੱਡੀ, ਜਦੋਂ ਬਲਬੀਰ ਸਿੰਘ ਨੂੰ ਉਰੇ ਬਣਾਇਆ ਗਿਆ, ਸਾਰਾ ਕੁਝ ਵੱਡੇ ਅਹੁਦੇ ਦਿੱਤੇ ਗਏ, ਉਸ ਤੋਂ ਬਾਅਦ ਕਿਸਾਨ ਅੰਦੋਲਨ 'ਚ ਦੇਖੋ ਜਿਹੜਾ ਕੈਂਪ ਲੱਗਿਆ ਸੀਗਾ, ਜਦੋਂ aam aadmi party ਇੱਕ ਪੈਨੀਟ੍ਰੇਸ਼ਨ ਕਰਦੀ ਹੈ ਰੈਜ਼ਿਸਟੈਂਸ ਦੀ ਪੋਲਿਟਿਕਸ ਦੇ ਨਾਲ, ਆਪਦਾ ਬੜਾ ਹੀ ਅਦਿੱਖ ਰਿਸ਼ਤਾ ਕਾਇਮ ਕਰਦੀ ਹੈ।
ਹੂੰ ਹਾਂ, ਸਭ ਤੋਂ ਸ਼ੁਰੂਆਤੀ ਦੇ ਜੀ ਹੂੰ ਜੀ ਜੀ
ਰੈਜ਼ਿਸਟੈਂਸ ਦੀ ਪੋਲਿਟਿਕਸ ਚੱਲ ਰਹੀ ਸੀ ਕਿਸਾਨ ਅੰਦੋਲਨ ਦੇ ਅੰਦਰ, ਕਿਸਾਨ ਅੰਦੋਲਨ 'ਚ ਮਾਹੌਲ ਸੀ, ਕਿਸੇ ਪੋਲੀਟੀਕਲ ਪਾਰਟੀ ਨੂੰ ਵੜਨ ਦਿੱਤਾ ਜਾ ਰਿਹਾ ਸੀ। ਜਿਹੜਾ ਸਭ ਤੋਂ ਵੱਡਾ ਹਸਪੀਟਲ ਸਿੰਘੂ ਦੀ ਸਟੇਜ ਦੇ ਸਾਹਮਣੇ ਸੀਗਾ, ਉਹ ਡਾਕਟਰ ਬਲਬੀਰ ਚਲਾ ਰਹੇ ਸੀ।
ਜੀ
ਤਾਂ ਇੱਕ ਅਦਿੱਖ ਤਰੀਕੇ ਨਾਲ ਪਾਰਟੀ ਦੀ ਪੈਨੀਟ੍ਰੇਸ਼ਨ ਨੂੰ ਕਿਸਾਨਾਂ 'ਚ ਕਰਾ ਦੇਣਾ, ਇਹ ਬੜਾ ਇੰਪੋਰਟੈਂਟ ਹੁੰਦਾਗਾ ਕਿ ਵਿਵਾਦ ਵੀ ਨਹੀਂ ਹੋਇਆ, ਪਤਾ ਵੀ ਨਹੀਂ ਲੱਗਿਆ, ਡਾਕਟਰ ਸਾਹਿਬ ਆਪਦੀ ਡਾਕਟਰੀ ਵੀ ਕਰਦੇ ਰਹੇ, ਉਹ ਵਧੀਆ ਕੰਮ ਕੀਤਾ ਇਹਨਾਂ ਨੇ, ਪਰ ਨਾਲ ਦੀ ਨਾਲ ਪਾਰਟੀ ਦੀ ਹਾਜ਼ਰੀ ਲੱਗਦੀ ਰਹੀ।
ਜੀ
ਇਹ ਇੱਕ ਬਰੀਕ ਰਾਜਨੀਤੀ ਹੁੰਦੀ ਹੈ ਜਿਹੜੀ aam aadmi party ਦੀ ਰਣਨੀਤੀ ਦਾ ਉਦੋਂ ਹਿੱਸਾ ਹੋਏਗੀ।
ਬਿਲਕੁਲ।
ਪਰ ਉਸੇ ਤਰੀਕੇ ਨਾਲ ਫਿਰ ਸਾਰੇ ਲੋਕਾਂ ਨਾਲ, ਚਾਹੇ ਰਾਜੇਵਾਲ ਸੀ ਚਾਹੇ ਹੋਰ ਸੀ, ਜਦੋਂ ਤੱਕ ਇਹ ਵੀ ਚੱਲਦਾ ਰਿਹਾ ਕਿ ਰਾਜੇਵਾਲ ਨੂੰ ਸੀਐਮ ਆਫਰ ਹੋਇਆ, ਕਹਿੰਦੇ ਉਹਦੇ ਵਿਚੋਲੇ ਵੀ ਇਹੀ ਸੀਗੇ, ਉਹਦੇ ਵਿਚੋਲੇ ਬਲਬੀਰ ਸਿੰਘ ਜੀ, ਜਦੋਂ ਰਾਜੇਵਾਲ ਨੂੰ ਸੀਐਮ ਸ਼ਿਪ ਆਫਰ ਹੋਈ ਸੀ, ਪਰ ਸ਼ਰਤਾਂ aam aadmi party ਦੀਆਂ ਆਪਣੀਆਂ ਸੀ, ਰਾਜੇਵਾਲ ਆਪਣੀਆਂ ਸ਼ਰਤਾਂ ਰੱਖਣ ਲੱਗੇ ਕਿ ਮੇਰੀਆਂ ਸ਼ਰਤਾਂ ਮੰਨੋ, ਸੀਐਮ ਬਣਦੇ ਬਣਦੇ ਰਹਿ ਗਏ ਰਾਜੇਵਾਲ।
ਉਹਦੇ ਵਿੱਚ ਵੀ ਬਲਬੀਰ ਸਿੰਘ ਸੀਗੇ, ਬਿਲਕੁਲ। ਬਲਬੀਰ ਸਿੰਘ ਉਹਨਾਂ ਨੇ ਜ਼ਿਆਦਾ ਜ਼ਿਆਦਾ ਸੀਟਾਂ ਮੰਗ ਲਈਆਂ ਸੀ। ਹੂੰ ਹੂੰ ਜੀ। ਔਰ ਬਲਬੀਰ ਸਿੰਘ ਉਹਨਾਂ ਦੀ ਗੱਲ ਕਰ ਲਈਏ ਤਾਂ ਐਵੇਂ ਵੀ ਨਹੀਂ ਹੈ ਕਿ ਪਹਿਲਾਂ ਹੀ ਦੌਰ ਦੇ ਵਿੱਚ ਇਹਨਾਂ ਨੂੰ ਮੰਤਰੀ ਬਣਾ ਦਿੱਤਾ ਸੀ, ਉਦੋਂ ਵੀ ਸਬਰ ਕੀਤਾ ਔਰ ਉਸ ਤੋਂ ਬਾਅਦ ਜਦੋਂ ਦੂਸਰੀ ਵਾਰੀ ਕੈਬਨਿਟ ਦੇ ਵਿੱਚ ਰੀਸ਼ਫਲ ਹੁੰਦੀ ਹੈ ਤਾਂ ਉਦੋਂ ਨੰਬਰ ਆਉਂਦਾ ਔਰ ਉਦੋਂ ਸਿਹਤ ਮੰਤਰੀ ਜੋ ਹੈ।
ਮਤਲਬ ਇੱਕ ਤਰ੍ਹਾਂ ਪਾਰਟੀ ਦੇ ਜਿਹੜੇ ਹੁੰਦੇ ਆ ਨਾ ਕਿ ਪਾਰਟੀ ਨੇ ਜੇ ਕਹਿਤਾ ਦੇਣਾ ਤਾਂ ਦੇਣਾ ਹੈ, ਜੇ ਰਾਤ ਨੂੰ ਦਿਨ ਕਹਿਤਾ ਤਾਂ ਫਿਰ ਦਿਨ ਹੈ, ਜੇ ਪਾਰਟੀ ਨੇ ਕਹਿਤਾ ਰਾਤ ਆ ਤੇ ਦਿਨ ਆ ਤਾਂ ਵੀ ਕਹਿਣਾ ਰਾਤ ਹੀ ਆ।
ਜੀ ਤੇ ਨਾ। ਹਾਂ,
ਪਾਰਟੀ ਦੇ ਜਿਹੜੇ ਵਫਾਦਾਰ, ਵਫਾਦਾਰ ਨਹੀਂ, ਜਿਹੜੇ ਬਹੁਤ ਹੀ ਗੂੜੇ ਜਾਂ ਕਹਿ ਦਈਏ ਬਹੁਤ ਹੀ ਇਸ ਤਰ੍ਹਾਂ ਦੇ ਬਹੁਤ ਹੀ ਜ਼ਿਆਦਾ ਲਾਇਲ ਜਿਹੜੇ ਹੈਗੇ, ਉਸ ਤਰ੍ਹਾਂ ਦੇ ਬਲਬੀਰ ਸਿੰਘ ਰਹੇ ਨੇ।
ਹਾਲਾਂਕਿ ਪਾਰਟੀ ਜੀ ਲਾਇਲਿਸਟ। ਹੂੰ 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 ਹੂੰ
ਹਾਲਾਂਕਿ ਬਲਤੇਜ ਪੰਨੂ ਦੀ ਵੀ ਦਾਅਵੇਦਾਰੀ ਆ, ਦਾਅਵੇਦਾਰੀ ਹੋਰ ਵੀ ਕਰ ਸਕਦਾ, ਪਰ ਮੈਂ ਜਿਵੇਂ ਕਹਿ ਰਿਹਾ aam aadmi party unpredictable ਬੜੀ ਹੈ, ਬਹੁਤ ਸਾਰੀਆਂ ਧਿਰਾਂ ਨੇ, ਬਹੁਤ ਸਾਰਾ।
ਹੂੰ ਬਿਲਕੁਲ, ਤਾਂ ਹੀ ਅਸੀਂ ਉਹ ਕੋਈ ਹੋਰ ਛੱਡ ਦਿੰਦੇ ਆ ਕਿ ਕੋਈ ਹੋਰ ਕੀ ਪਤਾ ਇਹਨਾਂ ਦੇ ਵਿੱਚੋਂ ਨਿਕਲਿਆ ਹੈ, ਕਿਉਂਕਿ ਬਲਬੀਰ ਸਿੰਘ ਦੀ ਗੱਲ ਕਰ ਲਈਏ ਤਾਂ ਕਿਉਂਕਿ ਪੰਜ ਮੰਤਰੀਆਂ ਨੂੰ ਦੱਸਿਆ ਜਾ ਰਿਹਾ ਕਿ ਚੋਣ ਲੜਵਾ ਸਕਦੇ ਆ ਪਾਰਟੀ।
ਪਰ ਇਹ ਦੋ ਲੋਕ ਨੇ ਜਿਹੜੇ ਮੈਨੂੰ ਲੱਗਦਾ ਕਿ ਹਾਲਾਂਕਿ ਜਿਵੇਂ ਹਡਾਣਾ ਨੂੰ ਕਿਹਾ ਜਾਂਦਾ ਇਹ ਭਮੱਕੜ ਨੇ, ਦਲਬੀਰ ਗਿੱਲ ਦੀ ਇੱਕ ਆਪਣੀ ਹੋ ਸਕਦੀ ਹੈ ਜ਼ੋਰ ਅਜ਼ਮਾਇਸ਼, ਪਰ ਇਹ ਦੋ ਲੋਕਾਂ ਦਾ ਉੱਥੇ ਇੱਕ ਜ਼ਮੀਨ ਦੇ ਉੱਤੇ ਕੰਮ ਹੈ।
ਹੂੰ ਹੂੰ ਜੀ। ਹੂੰ ਹੂੰ ਕਿਉਂਕਿ ਲਗਾਤਾਰ ਇਹ ਮਿਲ ਵੀ ਰਹੇ ਨੇ ਲੋਕਾਂ ਨੂੰ, ਪਟਿਆਲੇ ਦੇ ਨਾਲ ਵਿਚਰ ਰਹੇ ਨੇ।
ਬਲਤੇਜ ਪੰਨੂ ਰਹੇ ਨੇ ਉੱਥੇ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਲੰਮਾ ਸਮਾਂ ਪੱਤਰਕਾਰੀ ਕੀਤੀ ਹੈ ਉਹਨਾਂ ਨੇ।
ਹੂੰ ਹੂੰ ਜੀ।
ਤਾਂ ਬਲਤੇਜ ਪੰਨੂ ਆਪਾਂ ਪਿਛਲੇ ਇੱਕ ਸਾਲ ਦੇ ਦੇਖ ਰਹੇ ਆ, ਪਾਰਕਾਂ 'ਚ ਜਾ ਰਹੇ ਨੇ, ਲੋਕਾਂ ਨੂੰ ਐਡਰੈਸ ਹੋ ਰਹੇ ਨੇ, ਲੋਕਾਂ ਦੀਆਂ ਸਮੱਸਿਆਵਾਂ ਜਿੰਨੇ ਪਟਿਆਲੇ ਦੇ ਆ ਉਹ ਸੈਟਰਡੇ ਸੰਡੇ ਐਡਰੈਸ ਕਰਦੇ ਆ, ਤਾਂ ਸ਼ਾਇਦ ਉਹ ਫੈਕਟਰ ਉਹਨਾਂ ਨੂੰ ਪਤਾ ਹੋਵੇ ਜਿਹੜਾ ਜ਼ਮੀਨ ਦੇ ਉੱਤੇ ਉਹਨਾਂ ਨੂੰ ਪਤਾ ਵੀ ਰਾਜਨੀਤੀ ਤਾਂ ਜ਼ਮੀਨ ਤੇ ਹੋਣੀ ਆ ਨਾ, ਤਾਂ ਜ਼ਮੀਨ ਦੀ ਰਾਜਨੀਤੀ ਪਹਿਲਾਂ।
ਹੂੰ ਹੂੰ ਜੀ। ਹੂੰ ਜੀ। ਹੂੰ
ਔਰ ਬਲਬੀਰ ਵੀ ਜਿਹੜੇ ਆ ਜ਼ਮੀਨ ਦੀ ਰਾਜਨੀਤੀ ਤੋਂ ਜੁੜੇ, ਕਿਉਂਕਿ ਤੁਹਾਨੂੰ ਪਤਾ ਹੀ ਐਮਐਲਏ ਨੇ ਬਕਾਇਦਾ ਤੌਰ ਦੇ ਉੱਤੇ, ਤਾਂ ਇਹ ਇਹਨਾਂ ਦੇ ਅੰਦਰ ਕੰਪੀਟੀਸ਼ਨ ਜ਼ਿਆਦਾ ਹੋ ਸਕਦਾ।
ਹੂੰ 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 ਹਾਲਾਂਕਿ ਇਹ ਦੇਖਣਾ ਹੋਊਗਾ ਕਿ ਬਾਈ election.
ਹਾਲਾਂਕਿ ਜੇ ਉਹ ਦੇਖਣਾ ਹੋਵੇ ਤਾਂ ਸੀਐਮ ਵੱਲੋਂ ਜੇ ਲੱਗਦਾ ਹੋਵੇ ਕਿ ਸੀਐਮ ਸਾਹਿਬ ਨੇ ਮੋਹਰ ਲਾਉਣੀ ਹੈ ਇਕੱਲੀ, ਹਾਲਾਂਕਿ ਪੂਰੀ ਤੁਹਾਨੂੰ ਪਤਾ ਕੋਰ ਕਮੇਟੀ ਬੈਠਦੀ ਆ, ਬਹੁਤ ਸਾਰੇ ਲੋਕ ਬੈਠਦੇ ਆ, ਡਿਸਕਸ਼ਨ ਹੋਊਗੀ, ਜਿਹੜੀ ਪਾਰਲੀਮੈਂਟਰੀ ਕਮੇਟੀ ਹੁੰਦੀ ਹੈ, ਜਿਹੜੀ ਚੋਣਾਂ ਵਾਲੀ ਕਮੇਟੀ ਹੋਊਗੀ, ਪਰ ਸੀਐਮ ਸਾਹਿਬ ਦੇ ਕੈਂਡੀਡੇਟ ਸਾਰੇ ਮੰਨ ਰਹੇ ਨੇ ਕਿ ਬਲਤੇਜ ਪੰਨੂ ਨੇ।
ਹੂੰ ਜੀ। ਹੂੰ ਜੀ। ਹੂੰ ਬਲਤੇਜ ਪੰਨੂ ਨੇ, ਬਿਲਕੁਲ। ਤਾਂ aam aadmi party ਤੋਂ ਇਹ ਚਾਰ ਉਮੀਦਵਾਰਾਂ ਦੇ ਉੱਤੇ ਇਸ ਵੇਲੇ ਸਭ ਦੀਆਂ ਨਜ਼ਰਾਂ ਨੇ, ਪਰ ਟਿਕਟ ਇਹਨਾਂ ਦੇ ਵਿੱਚੋਂ ਇੱਕ ਨੂੰ ਮਿਲਣੀ ਹੈ। ਅਗਲੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਅਗਲੀ ਪਾਰਟੀ ਕਾਂਗਰਸ, ਕਿਉਂਕਿ ਗੜ੍ਹ ਕਾਂਗਰਸ ਦਾ ਰਿਹਾ ਹੈ ਔਰ ਕਾਂਗਰਸ ਦੇ ਵਿੱਚੋਂ ਕੌਣ ਉਮੀਦਵਾਰ ਹੋਊਗਾ? ਤਾਂ ਕੀ ਵਿਜੇਂਦਰ ਸਿੰਗਲਾ ਸੰਗਰੂਰ ਤੋਂ ਪਟਿਆਲੇ ਆਉਣਗੇ ਜਾਂ ਫਿਰ ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਪਟਿਆਲੇ ਦੇ ਵਿੱਚ ਲੰਬੇ ਸਮੇਂ ਤੋਂ ਹੁਣ ਆਪਣੀ ਸਿਆਸਤ ਜਿਹੜੀ ਆ ਉਹ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕੀ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਇਸ ਵਾਰ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ ਜਾਂ ਫਿਰ ਬ੍ਰਹਮ ਮਹਿੰਦਰਾ ਦੇ ਪੁੱਤਰ ਮੋਹਿਤ ਮਹਿੰਦਰਾ ਨੂੰ ਜੋ ਹੈ ਉਹ ਉਮੀਦਵਾਰ ਦੇ ਵਜੋਂ ਟਿਕਟ ਦਿੱਤੀ ਜਾਂਦੀ ਹੈ? ਹਾਲਾਂਕਿ ਕਾਂਗਰਸ ਦੇ ਕੋਲ ਪਟਿਆਲੇ ਦੇ ਵਿੱਚ ਕੈਂਡੀਡੇਟ ਡਿਸਾਈਡ ਕਰਨਾ ਇਸ ਵੇਲੇ ਔਖਾ ਹੋਇਆ ਹੋਇਆ ਹੈ, ਕਿਉਂਕਿ ਪਰਨੀਤ ਕੌਰ ਇਸ ਵੇਲੇ ਮੌਜੂਦਾ MP ਨੇ। ਪਰਨੀਤ ਕੌਰ ਦਾ ਲਗਭਗ ਤੈਅ ਹੈ ਕਿ ਉਹਨਾਂ ਨੇ ਭਾਜਪਾ ਚਲੇ ਜਾਣਾ ਹੈ ਔਰ ਭਾਜਪਾ ਦੇ ਵੱਲੋਂ ਉਹਨਾਂ ਨੇ ਟਿਕਟ ਲੈਣੀ ਹੈ, ਉੱਥੋਂ ਦੀ ਚੋਣ ਲੜਨੀ ਹੈ। ਪਰ ਇਹਨਾਂ ਤਿੰਨਾਂ ਦੇ ਵਿੱਚੋਂ ਯਾਦਵਿੰਦਰ ਜੀ, ਕੀ ਐਨਾਲਿਸਿਸ ਤੁਹਾਨੂੰ ਲੱਗਦਾ ਹੈ?
ਦੇਖੋ, ਮੈਨੂੰ ਲੱਗਦਾ ਵਿਜੇਇੰਦਰ ਸਿੰਗਲਾ ਸਭ ਤੋਂ ਹੈਵੀ ਕੈਂਡੀਡੇਟ ਨੇ, ਕਿਉਂਕਿ ਵਿਜੇਇੰਦਰ ਸਿੰਗਲਾ ਦੇ ਪਿਤਾ ਜੀ, ਜੇ ਤੁਸੀਂ ਜਾਣਦੇ ਹੋਵੋ, ਸੋਨੀਆ ਗਾਂਧੀ, ਗਾਂਧੀ ਪਰਿਵਾਰ ਦੀ ਜਿਹੜੀ ਬਹੁਤ ਹੀ ਕਲੋਜ਼ ਰਿਸ਼ਤੇ ਹੁੰਦੇ ਨੇਗੇ।
ਜੀ
ਵਿਜੇਇੰਦਰ ਸਿੰਗਲਾ ਦੇ ਪਿਤਾ ਜਦੋਂ ਕਾਂਗਰਸ ਦੇ ਲੀਡਰ ਸੀਗੇ, ਬਹੁਤ ਹੀ ਕਲੋਜ਼ ਉਹ ਗਾਂਧੀ ਪਰਿਵਾਰ ਦੇ ਰਹੇ ਨੇ। ਤਾਂ ਇਹ ਵੀ ਇੱਕ ਵਫਾਦਾਰ ਦੇ ਤੌਰ ਦੇ ਉੱਤੇ, ਔਰ ਕਾਂਗਰਸ 'ਚ ਬਾਣੀਏ ਚਿਹਰੇ ਬਹੁਤ ਥੋੜੇ ਨੇ।
ਜੀ
ਬਾਣੀਆਂ ਪੋਲਿਟਿਕਸ ਦੀ ਗੱਲ ਕਰੋਗੇ ਤੁਸੀਂ, ਵੈਸੇ ਹੀ ਦੇਖੋਗੇ ਪੂਰੀ ਰਾਜਨੀਤੀ 'ਚ ਤੁਹਾਨੂੰ, ਜਿਵੇਂ ਪੂਰੀ ਰਾਜਨੀਤੀ ਦੇਸ਼ ਦੀ ਤੁਹਾਨੂੰ ਅਰਵਿੰਦ ਕੇਜਰੀਵਾਲ ਦਿਖਦੇ ਨੇਗੇ ਨਾ, ਤਾਂ ਜਿਹੜੀ ਉਹ ਇੱਕ ਹਿੰਦੂਆਂ ਦੇ ਅੰਦਰ ਇੱਕ ਧਿਰ ਆ ਗਈ ਬਾਣੀਆਂ, ਖਾਸ ਤੌਰ ਜਿਹੜੀ ਪ੍ਰਭਾਵਸ਼ਾਲੀ ਹੈ, ਜਿਹੜੀ ਸਭ ਤੋਂ ਜ਼ਿਆਦਾ ਪੈਸੇ ਵਾਲੀ ਹੈ, ਜਿਹਦੇ ਤੋਂ ਦੋ ਸੇਠ ਵੱਡੇ ਆਉਂਦੇ ਨੇ, ਅਡਾਨੀ ਤੇ ਅੰਬਾਨੀ, ਅਡਾਨੀ ਤੇ ਅੰਬਾਨੀ ਵੀ ਉਸ ਕਮਿਊਨਿਟੀ ਚੋਂ ਨੇ ਨਾ।
ਜੀ ਜੀ
ਤਾਂ ਇਹ ਬੜੀ ਇੰਪੋਰਟੈਂਟ ਗੱਲ ਆ ਕਿ ਵਿਜੇਂਦਰ ਸਿੰਗਲਾ ਦਾ ਉਹ ਕਲੇਮ ਔਰ ਵਿਜੇਂਦਰ ਸਿੰਗਲਾ ਦੀ ਨੇੜਤਾ, ਵਿਜੇਂਦਰ ਸਿੰਗਲਾ ਜਿੰਨੇ ਪਾਵਰਫੁਲ ਨੇ ਕਾਂਗਰਸ ਦੇ ਅੰਦਰ ਹੇਠਾਂ ਤੇ ਉੱਪਰ, ਔਰ ਜ਼ਮੀਨ ਦੇ ਉੱਤੇ ਕੰਮ ਕਰਨ ਵਾਲੇ ਲੀਡਰ ਨੇ, ਜ਼ਮੀਨ ਦੇ ਉੱਤੇ ਕੰਮ ਕਰਦੇ ਰਹੇ ਨੇ, ਯੂਥ ਕਾਂਗਰਸ ਦੇ ਪ੍ਰਧਾਨ ਰਹੇ ਨੇ, ਜ਼ਮੀਨੀ ਰਾਜਨੀਤੀ ਨੂੰ ਜਾਣਦੇ ਨੇ, ਜ਼ਮੀਨੀ ਨੂੰ ਵੀ ਜਾਣਦੇ ਨੇ ਤੇ ਜਿਹੜੀ ਦੇਸ਼ ਦੇ ਅੰਦਰ ਇੱਕ ਇੰਟੈਲੈਕਚੁਅਲ ਪੋਲਿਟਿਕਸ ਹੁੰਦੀ ਹੈ ਉਹਨੂੰ ਵੀ ਜਾਣਦੇ ਨੇ।
ਜੀ
ਤਾਂ ਜ਼ਿਆਦਾ ਦਾਅਵੇਦਾਰੀ ਉਹਦੀ ਹੋਈ, ਕਿਉਂਕਿ ਨਵਜੋਤ ਕੌਰ ਸਿੱਧੂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮਰੀਜ਼ ਬੜੀ ਭੈੜੀ ਬਿਮਾਰੀ ਦੇ ਮਰੀਜ਼, ਆਪਣੇ ਪਿੰਡਾਂ 'ਚ ਨਾਂ ਨਹੀਂ ਲੈਂਦੇ ਉਸ ਬਿਮਾਰੀ ਦਾ, ਤਾਂ ਬਿਮਾਰ ਹੋ ਗਏ ਸੀਗੇ।
ਜੀ
ਉਸ ਹਾਲਤ 'ਚ ਮੈਨੂੰ ਨਹੀਂ ਲੱਗਦਾ ਨਵਜੋਤ ਕੌਰ ਸਿੱਧੂ ਇੰਟਰਸਟਡ ਹੋਣਗੇ। ਹਾਲਾਂਕਿ ਆਪਾਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ, ਕਿਉਂਕਿ ਪ੍ਰਿਯੰਕਾ ਦੇ ਨਾਲ ਤੁਸੀਂ ਦੇਖਦੇ ਹੋ ਜਿਸ ਤਰ੍ਹਾਂ ਦੀ ਨਵਜੋਤ ਸਿੰਘ ਸਿੱਧੂ ਦੀ ਬਹੁਤ ਹੀ ਕਲੋਜ਼ਨੈਸ ਆ, ਕੱਲ ਨੂੰ ਉਹ ਕਹਿ ਦੇਣ ਵੀ ਨਹੀਂ ਤੁਹਾਨੂੰ ਲੜਾਉਣਾਗਾ, ਵਿਜੇਂਦਰ ਸਿੰਗਲਾ ਨੂੰ ਸੰਗਰੂਰ ਸ਼ਿਫਟ ਕਰ ਦੇਣ।
ਬਿਲਕੁਲ। ਹਾਲਾਂਕਿ ਉਹ ਤਸਵੀਰ ਕਈਆਂ ਨੂੰ ਚੁੱਭੀ ਵੀ ਬਹੁਤ, ਕਹਿੰਦੇ ਕਿ ਜਿਹੜੇ ਵੱਡੇ ਲੀਡਰ ਆਪਣੇ ਆਪ ਨੂੰ ਖਵਾਉਂਦੇ ਨੇ, ਜਿਹੜੇ ਰੂਪ ਚੇਂਜ ਕਰ ਚੁੱਕੇ ਨੇ, ਉਹਨਾਂ ਨੂੰ ਬਹੁਤ ਇਹ ਤਸਵੀਰ ਚੁੱਭੀ ਕਿ ਨਵਜੋਤ ਸਿੰਘ ਸਿੱਧੂ ਨਾਲ ਪ੍ਰਿਯੰਕਾ ਗਾਂਧੀ ਦੀ ਤਸਵੀਰ ਕਿਵੇਂ ਆ ਗਈ, ਅਸੀਂ ਮੋਰਚਾ ਖੋਲ ਰਹੇ ਹਾਂ ਔਰ ਦੂਸਰੇ ਪਾਸੇ ਕਹਿੰਦੇ ਨਵਜੋਤ ਸਿੰਘ ਸਿੱਧੂ ਜਾ ਕੇ ਫੋਟੋਆਂ ਖਿਚਾ ਰਹੇ ਨੇ।
ਨਹੀਂ, ਉਹ ਉਹਨਾਂ ਦੇ ਹੈਗੇ ਆ। ਦੇਖੋ, ਨਵਜੋਤ ਸਿੱਧੂ ਬਾਰੇ ਬਹੁਤ ਸਾਰੀਆਂ ਗੱਲਾਂ ਹੋ ਸਕਦੀਆਂ, ਪਰ ਇੱਕ ਉਹਨਾਂ ਦੀ ਇਮਾਨਦਾਰੀ ਨਾਲ ਕੰਮ ਕਰਨ ਦੀ, ਆਪਣੀ ਲਾਈਨ ਤੇ ਚੱਲਣ ਦੀ, ਉਹ ਲਾਈਨ ਠੀਕ ਆ ਨਹੀਂ ਆ ਉਹਦੇ ਬਾਰੇ 100 ਤਰ੍ਹਾਂ ਦੀ ਡਿਸਕਸ਼ਨ ਹੋ ਜਾਂਦੀ ਹੈ। ਤੁਸੀਂ ਉਹਨਾਂ ਦੇ ਪੱਖੀ ਹੋ ਸਕਦੇ ਹੋ, ਵਿਰੋਧੀ ਹੋ ਸਕਦੇ ਹੋ, ਨਵਜੋਤ ਸਿੱਧੂ ਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ।
ਜੀ ਬਿਲਕੁਲ।
ਪੰਜਾਬ ਦੀ ਰਾਜਨੀਤੀ 'ਚ ਕੁਝ ਚਿਹਰੇ ਨੇ ਜਿਹੜੇ, ਉਹਨਾਂ 'ਚ ਨਵਜੋਤ ਸਿੱਧੂ ਇੱਕ ਨੇ ਕਿ ਤੁਸੀਂ ਉਹਨਾਂ ਦੇ ਪੱਖ 'ਚ ਖੜੋ ਜਾਂ ਉਹਨਾਂ ਦੇ ਵਿਰੋਧ 'ਚ ਖੜੋ।
ਜੀ
ਤੁਸੀਂ ਉਹਨਾਂ ਦੇ ਵਿਰੋਧੀ ਹੋ ਸਕਦੇ ਹੋ, ਪੱਖੀ ਹੋ ਸਕਦੇ ਹੋ, ਪਰ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ। ਇਸ ਕਰਕੇ ਨਵਜੋਤ ਸਿੰਘ ਸਿੱਧੂ ਦਾ ਉਹ ਜਿਹੜਾ ਔਰਾ ਗਾ ਆਪਦਾ ਇੱਕ, ਉਹ ਕੰਮ ਕਰਦਾਗਾ। ਇਸ ਕਰਕੇ ਜਿਹੜੀ ਥੱਲੜੀ ਲੀਡਰਸ਼ਿਪ ਆ ਉਹਨੂੰ ਹਮੇਸ਼ਾ ਦੇਖੋ, ਪੋਟੈਂਸ਼ੀਅਲ ਜਿਹੜੇ ਥ੍ਰੈਟ ਹੁੰਦੇ ਨੇ ਨਾ, ਕੋਈ ਪ੍ਰਧਾਨ ਬਣੇ, ਲੀਡਰ ਆਫ ਆਪੋਜੀਸ਼ਨ ਬਣੇ, ਹੋਰ ਅਹੁਦੇ ਤੇ ਆ ਜੇ, ਤੀਜੇ, ਚੌਥੇ, ਪੰਜਵੇਂ, ABCD ਕੁਝ ਵੀ ਹੋਵੇ, ਹਮੇਸ਼ਾ ਹਰ ਫੀਲਡ ਦੇ ਅੰਦਰ ਜਿਹੜੇ ਪੋਟੈਂਸ਼ੀਅਲ ਥ੍ਰੈਟ ਹੁੰਦੇ ਨੇ ਉਹਨਾਂ ਤੋਂ ਹਰ ਬੰਦਾ ਉਹ ਹੁੰਦਾ, ਉਹਨਾਂ ਨੂੰ ਲੱਗਦਾ ਨਵਜੋਤ ਸਿੰਘ ਸਿੱਧੂ ਸਾਡਾ ਪੋਟੈਂਸ਼ੀਅਲ ਥ੍ਰੈਟ ਆਗਾ।
ਜੀ ਜੀ ਥ੍ਰੈਟ ਹੈ।
ਤਾਂ ਸਭ ਤੋਂ ਪਹਿਲਾਂ ਪੋਟੈਂਸ਼ੀਅਲ ਜਿਹੜਾ ਥ੍ਰੈਟ ਆ ਉਹਨੂੰ ਢਾਹੋ ਸਾਰੇ ਰਲ ਕੇ, ਨਵਜੋਤ ਸਿੰਘ ਸਿੱਧੂ ਦੇ ਪੈਰ ਨਾ ਲੱਗਣ ਦਿਓ।
ਥ੍ਰੈਟ ਥ੍ਰੈਟ
ਹਾਲਾਂਕਿ ਨਵਜੋਤ ਸਿੰਘ ਸਿੱਧੂ ਦੇ ਬਹੁਤ ਸਾਰੇ ਕ੍ਰਿਟਿਸਿਜ਼ਮ ਹੁੰਦੇ ਨੇ ਵਿਦਇਨ ਕਾਂਗਰਸ ਕੀ ਜੀ ਉਹ ਟੀਮ ਲੀਡਰ ਨਹੀਂ ਆ, ਉਹ ਨਾਲ ਲੈ ਕੇ ਨਹੀਂ ਚੱਲ ਸਕਦੇ। ਉਹ ਨਵਜੋਤ ਸਿੰਘ ਸਿੱਧੂ ਕਹਿੰਦੇ ਮੈਨੂੰ ਮੌਕਾ ਤਾਂ ਦਿਓ, ਮੈਨੂੰ ਮੌਕਾ ਦੇ ਕੇ ਦੇਖੋ, ਜਦੋਂ ਮੈਨੂੰ ਸੀਐਮ ਦੇਣੀ ਸੀ ਉਦੋਂ ਨਹੀਂ ਦਿੱਤੀ, ਜਦੋਂ ਮੈਨੂੰ ਕੁਝ ਦੇਣਾ ਸੀ ਉਦੋਂ ਨਹੀਂ। ਤਾਂ ਪ੍ਰਧਾਨਗੀ ਵੇਲੇ ਜ਼ਰੂਰ ਰੌਲਾ ਪੈਂਦਾ ਕਿ ਜਿਸ ਤਰ੍ਹਾਂ ਉਹਨਾਂ ਨੇ ਰਿਜ਼ਾਈਨ ਕੀਤਾ ਸੀ ਉਹ ਨਹੀਂ ਕਰਨਾ ਚਾਹੀਦਾ ਸੀ।
ਜੀ ਜੀ ਜੀ
ਕਾਂਗਰਸ 'ਚ ਇਹਨੂੰ ਲੈ ਕੇ ਕਾਫੀ ਨਾਰਾਜ਼ਗੀ ਸੀ, ਜਾਂ ਜਿਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਬਾਅਦ 'ਚ ਸਾਹਮਣੇ ਆਈਆਂ, ਤਾਂ ਨਵਜੋਤ ਕੌਰ ਸਿੱਧੂ ਵੀ ਕੋਈ ਇਗਨੋਰ ਨਹੀਂ ਤੁਸੀਂ ਕਰ ਸਕਦੇ।
ਬਿਲਕੁਲ ਜੀ।
ਅਗਰ ਗਾਂਧੀ ਪਰਿਵਾਰ ਨੂੰ ਲੱਗਿਆ ਕਿ ਨਵਜੋਤ ਕੌਰ ਸਿੱਧੂ ਤੇ ਕਿਰਪਾ ਕਰਨੀ ਹੈ, ਸ਼ਾਇਦ ਕਰ ਦੇਣ।
ਹੂੰ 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 ਔਰ ਬਿਲਕੁਲ ਮੋਹਿਤ ਮਹਿੰਦਰਾ, ਕਿਉਂਕਿ ਬ੍ਰਹਮ ਮਹਿੰਦਰਾ ਨੇ election ਨਹੀਂ ਕੰਟੈਸਟ ਕਰਨੀ, ਤਾਂ ਮੋਹਿਤ ਮਹਿੰਦਰਾ ਹੀ ਜਿਹੜੇ ਨੇ ਉਹ ਦਾਅਵੇਦਾਰੀ ਦੇ ਵਿੱਚ ਆਉਂਦੇ ਨੇ, ਤਾਂ ਮੋਹਿਤ ਮਹਿੰਦਰਾ ਹੋ ਸਕਦੇ ਨੇ, ਡਾਕਟਰ ਨਵਜੋਤ ਕੌਰ ਸਿੱਧੂ ਹੁੰਦੇ ਨੇ ਜਾਂ ਫਿਰ ਵਿਜੇਂਦਰ ਸਿੰਗਲਾ। ਵਿਜੇਂਦਰ ਸਿੰਗਲਾ ਪ੍ਰਧਾਨ ਨੇ, ਬਿਲਕੁਲ ਜੀ।
ਮੋਹਿਤ ਮਹਿੰਦਰਾ ਵੀ ਯੂਥ ਕਾਂਗਰਸ ਦੇ ਪ੍ਰਧਾਨ ਨੇ, ਜਿਵੇਂ ਆਪਾਂ ਕਹਿੰਦੇ ਹਾਂ ਯੂਥ ਕਾਂਗਰਸ ਦੇ ਪ੍ਰਧਾਨ ਦੇ ਤੌਰ ਤੇ ਉਹਨਾਂ ਦੀ ਇੱਕ ਕਲੇਮ ਹੈਗਾਗਾ। ਦੂਸਰਾ ਬ੍ਰਹਮ ਮਹਿੰਦਰਾ ਜੀ ਆ ਜਿਹੜੇ, ਉਹਨਾਂ ਦਾ ਕਾਫੀ ਆਪਾਂ ਨੂੰ ਪਤਾ ਬਹੁਤ ਸੀਜ਼ਨਡ ਪੋਲੀਟੀਸ਼ੀਅਨ ਰਹੇ ਨੇ, ਬਹੁਤ ਹਿੰਦੂ ਵੋਟ ਤੇ ਗਾੜਾ, ਔਰ ਬਹੁਤ ਤੁਹਾਨੂੰ ਪਤਾ ਮਹਿੰਦਰਾ ਕਾਲਜ ਦੀ ਪੜ੍ਹਾਈ ਤੋਂ ਲੈ ਕੇ ਜਦੋਂ ਸਾਰੀ ਉਹਨਾਂ ਦਾ ਬਹੁਤ ਹੀ ਇੱਕ ਮਤਲਬ ਸਟੂਡੈਂਟ ਪੋਲਿਟਿਕਸ ਤੋਂ ਲੈ ਕੇ, ਮਤਲਬ ਬ੍ਰਹਮ ਮਹਿੰਦਰਾ ਵੀ ਸਟੂਡੈਂਟ ਪੋਲਿਟਿਕਸ ਤੋਂ ਲੈ ਕੇ ਇੱਥੇ ਤੱਕ ਇੱਕੋ ਰਾਬਤਾ ਜਿਹੜੀਆਂ ਸਾਰੀਆਂ ਚੀਜ਼ਾਂ ਦੇ ਨਾਲ ਜਿਹੜੀਆਂ ਹੁੰਦੀਆਂ ਨਾ ਗੋਟੀਆਂ ਫਿੱਟ ਕਰਨੀਆਂ ਸਿਆਸਤ ਦੀਆਂ, ਜਿਹੜੀ 2 ਜੋੜ 2 ਨੂੰ 5 ਕਰ ਦੇਣਾ, ਇਹ ਉਹ ਲੀਡਰ ਨੇ ਬ੍ਰਹਮ ਮਹਿੰਦਰਾ ਹੋਰੀ ਨੇ ਜਿਹੜੇ punjab ਦੀ ਸਿਆਸਤ 'ਚ ਕੈਪਟਨ ਦੇ ਖਾਸ, ਕੈਪਟਨ ਦੇ ਵਿਰੋਧੀ, ਕੈਪਟਨ ਠੋਕਿਆ ਫਿਰ ਕੈਪਟਨ, ਮਤਲਬ ਬਹੁਤ ਹੀ ਉਹਨਾਂ ਦੇ, ਔਰ ਕੈਪਟਨ ਦੇ ਘਰ ਆ, ਕੈਪਟਨ ਦੇ ਮਹਿਲ ਦੇ ਸਾਹਮਣੇ ਬ੍ਰਹਮ ਮਹਿੰਦਰਾ ਦਾ ਘਰ ਹੈਗਾ ਹਨਾ, ਪਰ ਕੈਪਟਨ ਦੇ ਨਾਲ ਰਿਸ਼ਤੇ ਐਂ ਰਹੇ।
ਬਿਲਕੁਲ। ਔਰ ਹਿੰਦੂ ਵੋਟ ਦੇ ਉੱਤੇ ਜੀ। ਹੂੰ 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 ਜੀ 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 ਹੂੰ ਕੈਪਟਨ ਦੇ ਬਹੁਤ ਖਾਸ ਰਹੇ ਨੇ। ਬਸ ਹਾਂ ਹਾਂ, ਆਮੋ ਸਾਹਮਣੇ ਘਰ ਨੇ ਦੋਵਾਂ ਦੇ, ਆਮੋ ਸਾਹਮਣੇ ਘਰ ਨੇ। ਹਾਂ, ਘਰ ਹੈ।
ਤਾਂ ਜਿਹੜੇ ਹੁੰਦੇ ਨਾ 2 ਜੋੜ 2 5 ਕਰਨ ਵਾਲੇ ਲੀਡਰ, ਉਹ ਜਿਹੜੇ ਨੇ ਬ੍ਰਹਮ ਮਹਿੰਦਰਾ ਰਹੇ ਨੇ।
ਹੂੰ ਜੀ।
ਤਾਂ ਕੋਈ ਵੱਡੀ ਗੱਲ ਨਹੀਂ ਕਿ ਲੌਬਿੰਗ ਕਰਕੇ ਬ੍ਰਹਮ ਮਹਿੰਦਰਾ ਵੀ ਕੈਂਡੀਡੇਟ ਹੋਣ, ਪਰ ਕਿਉਂਕਿ ਯੰਗ ਨੇ, ਉਹਨਾਂ ਕੋਲ ਟਾਈਮ ਬਹੁਤ ਆਗਾ, ਤਾਂ ਪਾਰਟੀ ਅਕਸਰ ਦੇਖਦੀ ਹੈਗੀ।
ਜੀ ਜੀ ਜੀ
ਇਸ ਵਾਰ ਕਾਂਗਰਸ ਦਾ ਸਭ ਤੋਂ ਵੱਡਾ ਮਸਲਾ ਇਹ ਆ ਵਿਨੇਬਿਲਟੀ, ਉਹਨਾਂ ਨੇ ਪੂਰੇ ਦੇਸ਼ ਦੇਖਣੀ ਆ। ਉਹਨਾਂ ਨੂੰ ਪਤਾ ਜੇ election ਸਾਡੇ ਹੱਥ 'ਚ ਹੋ ਗਈ, ਕਾਂਗਰਸ ਇਹ ਸੋਚ ਰਹੀ ਆ, ਕਾਂਗਰਸ 'ਚ ਮੰਥਨ ਹੋ ਰਿਹਾ ਹੈਗਾ ਭਾਰਤ ਜੋੜੋ ਯਾਤਰਾ ਤੋਂ ਬਾਅਦ ਕਿ ਅਸੀਂ ਜਿੱਤੀਏ ਨਾ ਕੋਈ ਪ੍ਰੋਬਲਮ ਨਹੀਂ, ਪਰ ਅਸੀਂ ਆਪੋਜੀਸ਼ਨ ਤਕੜੇ ਹੋ ਕੇ ਆਈਏ, ਅਸੀਂ ਪਿਛਲੀ ਵਾਰ ਵਾਂਗੂ 44 ਤੇ ਨਾ ਸਿਮਟ ਜਾਈਏ, ਸਾਡੀ ਆਪੋਜੀਸ਼ਨ ਤਕੜੀ ਹੋਵੇ ਕੋਈ ਪ੍ਰੋਬਲਮ ਨਹੀਂ, ਅਸੀਂ ਹਾਰ ਜਾਈਏ।
ਜੀ ਬਿਲਕੁਲ
ਉਹਨਾਂ ਦੇ ਕਲੀਅਰ ਆ ਮਨ 'ਚ, ਕਹਿੰਦੇ ਹਾਰਨਾ ਕੋਈ ਮਸਲਾ ਨਹੀਂਗਾ, ਅਸੀਂ ਹਾਰ ਸਕਦੇ ਹਾਂ, ਅਸੀਂ ਅਗਲੀ ਲੜਾਈ ਦੇਖਾਂਗੇ, ਪਰ ਅਸੀਂ ਤਕੜੇ ਹੋ ਕੇ ਆਈਏ।
ਜੀ ਹੂੰ ਹੂੰ ਹੂੰ
ਤਾਂ ਤਕੜੇ ਹੋ ਕੇ ਤਾਂ ਹੀ ਆਉਣਗੇ ਜੇ ਕੈਂਡੀਡੇਟ ਉਹ ਦੇਣਗੇ ਜਿਹੜੇ ਜਿੱਤ ਸਕਦੇ ਨੇ। ਬਜਿੰਦਰ ਸਿੰਗਲਾ ਸੰਗਰੂਰ ਤੋਂ ਤੁਹਾਨੂੰ ਪਤਾ ਹੀ ਹੈ ਜਿੱਤੇ ਹੋਏ ਨੇ ਸੰਗਰੂਰ ਤੋਂ, ਉਹਨਾਂ ਦਾ ਸੰਗਰੂਰ 'ਚ ਵੀ ਬਹੁਤ ਵੱਡਾ ਪ੍ਰਭਾਵ ਰਿਹਾ।
ਜੀ। ਹਾਲਾਂਕਿ ਇਹ ਤਸਵੀਰ ਸਾਡੇ ਵਿਊਅਰਸ ਨੂੰ ਸੰਗਰੂਰ ਸੀਟ ਦੇ ਵਿੱਚ ਵੀ ਵੇਖਣ ਨੂੰ ਮਿਲੂਗੀ। ਆਪਾਂ ਉੱਥੇ ਵੀ ਪੋਸਿਬਿਲਿਟੀ ਰੱਖੀ ਹੈ ਇਹਨਾਂ ਦੀ ਕਿ ਉੱਥੇ ਵੀ ਫਿੱਟ ਹੋ ਸਕਦੇ ਨੇ ਜਾਂ ਫਿਰ ਇਹ ਪਟਿਆਲੇ ਦੇ ਵਿੱਚ ਪਟਿਆਲਾ ਸੀਟ ਦੇ ਉੱਤੇ ਫਿੱਟ ਹੁੰਦੇ ਨੇ, ਤਾਂ ਇਹ ਦੇਖਣ ਵਾਲੀ ਗੱਲ ਰਹੂਗੀ। ਅਗਲੀ ਪਾਰਟੀ ਦੀ ਗੱਲ ਕਰਦੇ ਹਾਂ, ਕੋਈ ਹੋਰ ਹੋਊਗੀ ਜਾਂ ਫਰੈਂਡਲੀ ਮੈਚ ਦਾ ਵੀ ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਆਪ ਤੇ ਕਾਂਗਰਸ ਦਾ ਜਿਵੇਂ ਗੱਠਜੋੜ ਹੋਇਆ ਹੋਇਆ, ਤਾਂ ਕੀ ਹੋ ਸਕਦਾ ਕਿ ਕੋਈ ਛੋਟਾ ਉਮੀਦਵਾਰ ਜਾਂ ਕੋਈ ਕਮਜ਼ੋਰ ਉਮੀਦਵਾਰ ਜੋ ਹੈ ਉਹ aam aadmi party ਖੜਾ ਕਰਦੇ ਹੈ, ਕਾਂਗਰਸ ਕੋਈ ਕਮਜ਼ੋਰ ਉਮੀਦਵਾਰ ਦੇ ਦੇ?
ਹਾਂ, ਇਹ ਦੋਨੇ ਪਾਸੇ ਸੰਭਾਵਨਾਵਾਂ ਨੇ। ਆਪਾਂ ਅੱਗੇ ਵੀ ਗੱਲ ਕਰਦੇ ਹਾਂ, ਅਕਾਲੀ ਦਲ ਨੇ ਵੀ ਆਉਣਾਗਾ।
ਹਾਂ। ਹੂੰ ਹੂੰ
ਕਹਿੰਦੇ ਆ ਜੇ ਅਲਾਈਅੰਸ ਦੋਵਾਂ ਚਾਰਾਂ 'ਚ ਨਾ ਹੋਇਆ, ਇਹ ਤਾਂ ਪੱਕਾ ਤੈਅ ਹੈ ਕਿ aam aadmi party Congress 'ਚ ਅਲਾਈਅੰਸ ਨਹੀਂ ਹੋਏਗਾ।
ਜੀ।
ਆਪਾਂ ਲੜਾਈ ਦੇਖ ਲਈ ਵਿਧਾਨ ਸਭਾ 'ਚ ਕਿਵੇਂ ਤੂੰ ਤੂੰ ਮੈਂ ਮੈਂ, ਕਿਵੇਂ ਤਿੱਖੀ ਬਹਿਸਾਂ ਹੋ ਰਹੀਆਂ ਨੇ ਵਿਧਾਨ ਸਭਾ ਦੇ ਅੰਦਰ, ਕਿਸ ਤਰ੍ਹਾਂ ਦਾ ਮਾਹੌਲ ਹੈ।
ਹੂੰ ਹੂੰ ਜੀ।
ਪਰ ਉਹਦੇ ਬਾਵਜੂਦ ਵੀ ਪੂਰੇ ਦੇਸ਼ 'ਚ ਇੱਕ ਫਾਰਮੂਲਾ ਬਣ ਰਿਹਾ ਇੰਡੀਆ ਅਲਾਈਅੰਸ ਦਾ।
ਹੂੰ ਜੀ।
ਆਪਾਂ ਕਾਂਗਰਸ ਤੇ ਆਪ ਨੂੰ ਛੱਡ ਦੋ ਕਿ ਜਿੱਥੇ ਜਿੱਥੇ ਅਲਾਈਅੰਸ ਨਹੀਂ ਹੋ ਰਹੇ, ਜਿਵੇਂ ਕੇਰਲ 'ਚ ਅਲਾਈਅੰਸ ਨਹੀਂ ਹੋ ਰਿਹਾ ਹੈਗਾ ਹਨਾ, ਜਿੱਥੇ ਜਿੱਥੇ ਵੀ ਅਲਾਈਅੰਸ ਨਹੀਂ ਹੋ ਰਹੇ, ਹਾਂ ਜਿਤਨੇ ਕੇਰਲ ਦੇ ਅੰਦਰ ਵੀ ਉੱਥੇ ਲੈਫਟ ਆ, ਲੈਫਟ ਨਾਲ ਨਹੀਂ ਹੋ ਸਕਦਾ ਕਾਂਗਰਸ ਦਾ ਅਲਾਈਅੰਸ।
punjab ਦੀ ਗੱਲ ਕਰ ਲਈਏ ਸਿੱਧੇ ਤੌਰ ਤੇ। ਹਾਂ, ਕੇਰਲ, ਹਾਂ ਹਾਂ ਜੀ ਜੀ।
ਜਿੱਥੇ ਅਲਾਈਅੰਸ ਨਹੀਂ ਹੋ ਰਿਹਾ, ਜੇ ਮੰਨ ਲਓ 13 ਸੀਟਾਂ ਦੇ ਉੱਤੋਂ 5 ਸੀਟਾਂ, ਮੰਨ ਲਓ 8 ਆਪੋ ਆਪ ਲੜ ਰਹੇ ਨੇ, 5 ਸੀਟਾਂ ਲੱਗ ਰਹੀਆਂ ਨੇ ਕਿ ਤਿੰਨ ਦੇ ਉੱਤੇ ਕਾਂਗਰਸ ਜਿੱਤ ਰਹੀ ਹੈ, 2 ਤੇ ਅਸੀਂ ਜਿੱਤ ਸਕਦੇ ਹਾਂ, ਤਾਂ ਉੱਥੇ ਕੰਪਰੋਮਾਈਜ਼ ਇੱਕ ਹਿਡਨ ਅਲਾਈਅੰਸ ਹੋ ਜਾਏਗਾ, ਇੱਕ ਚੁੱਪ ਚਪੀਤੇ ਆਪਦੀ ਵੋਟ ਨੂੰ ਭੁਗਤਾ ਦੇਣਾ ਜਾਂ ਚੁੱਪ ਚਪੀਤੇ ਆਪਣਾ ਕੈਂਡੀਡੇਟ ਮਾੜਾ ਦੇ ਦੇਣਾ ਜਾਂ ਐਂਡ 'ਚ ਮੈਸੇਜ ਹੀ ਦੇ ਦੇਣਾ ਕਿ ਇਹ ਸੀਟ ਇਹਨਾਂ ਨੂੰ ਦੇ ਦਿਓ, ਇਸ ਤਰ੍ਹਾਂ ਦਾ ਮਾਹੌਲ ਪੂਰੇ ਦੇਸ਼ ਦੇ ਅੰਦਰ ਇੰਡੀਆ ਅਲਾਇੰਸ ਜਿਹੜੀ ਫਰੈਂਡਲੀ ਲੜਾਈ ਆ, ਫਰੈਂਡਲੀ ਪੋਲਿਟਿਕਸ ਆਪਣੀ ਖੜੀ ਕਰੂਗਾ।
ਜੀ ਹੂੰ ਹੂੰ ਜੀ, ਫਰੈਂਡਲੀ ਮੈਚ, ਫਰੈਂਡਲੀ ਮੈਚ।
ਜਿੱਥੇ ਜਿੱਥੇ ਉਹਨਾਂ ਦੇ ਅਲਾਇੰਸ ਨਹੀਂ ਹੋਣਗੇ ਤਾਂ ਉਹ ਫਿਰ ਐਂ ਵੀ ਆ ਸਕਦਾ ਕਿਸੇ ਵੀ ਸੀਟ ਦੇ ਉੱਤੇ ਇਸ ਤਰ੍ਹਾਂ ਦਾ ਮਾਹੌਲ ਬਣ ਸਕਦਾ ਕਾਂਗਰਸ।
ਬਿਲਕੁਲ ਜੀ। ਤਾਂ ਅਗਲੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਭਾਜਪਾ ਤੋਂ। ਤਾਂ ਹੁਣ ਇਹ ਨਜ਼ਰਾਂ ਭਾਜਪਾ ਦੇ ਵਿੱਚ ਸਭ ਦੀਆਂ ਬਣੀਆਂ ਰਹਿਣਗੀਆਂ ਕਿ ਪਰਨੀਤ ਕੌਰ, ਜਿਹੜੇ ਕਿ ਮੌਜੂਦਾ ਕਾਂਗਰਸ ਤੋਂ ਵਿਧਾਇਕ MP ਨੇ, ਤਾਂ ਕੀ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਣਗੇ ਔਰ ਸ਼ਾਮਲ ਹੋ ਕੇ ਫਿਰ ਉਹ MP ਦੀ ਚੋਣ ਲੜਨਗੇ, ਔਰ ਜਾਂ ਫਿਰ ਇਸ ਵਾਰ ਪਰਿਵਾਰ ਸੋਚੇਗਾ ਕਿ ਸਾਡੀ ਸਿਆਸਤ ਬਹੁਤ ਹੋ ਗਈ ਹੈ, ਹੁਣ ਆਪਾਂ ਆਪਣੀ ਬੇਟੀ ਨੂੰ ਸਟੈਬਲਿਸ਼ ਕਰਦੇ ਹਾਂ, ਹੁਣ ਬੀਬਾ ਜੈਇੰਦਰ ਉਹਨਾਂ ਨੂੰ ਸਟੈਬਲਿਸ਼ ਕੀਤਾ ਜਾਵੇ?
ਤਾਂ ਮੈਂ ਉਹੀ ਕਹਿ ਰਿਹਾ ਹੈਗਾ ਕਿ ਜਿਹੜਾ ਆਪਾਂ ਸ਼ੁਰੂ ਗੱਲ ਕੀਤੀ ਸੀ ਕਿ ਇਹ ਰਾਜਾ ਪਰਿਵਾਰ ਆ ਜਿਹੜਾ, ਜਾਂ ਮਹਾਰਾਜਾ ਭੁਪਿੰਦਰ ਸਿੰਘ ਤੋਂ ਪਹਿਲਾਂ ਜਿੰਨੀਆਂ ਪੀੜ੍ਹੀਆਂ ਦੇਖ ਲਓ, ਜਾਂ ਆਪਾਂ ਆਲਾ ਸਿੰਘ ਦੀ ਗੱਲ ਕਰ ਲੈਂਦੇ ਆ, ਜਾਂ ਇਸ ਪਰਿਵਾਰ ਨੂੰ ਕਿਹਾ ਜਾਂਦਾ ਗੁਰੂ ਗੋਬਿੰਦ ਸਿੰਘ ਜੀ ਨੇ ਦਾਤ ਬਖਸ਼ੀ ਸੀ, ਕਹਿੰਦੇ ਇਹਨਾਂ ਨੇ ਜਿਹੜੇ ਸੰਸਕਾਰ ਕੀਤੇ ਸੀਗੇ ਸਾਹਿਬਜ਼ਾਦਿਆਂ ਦੇ, ਉਹ ਸੰਸਕਾਰ ਤੋਂ ਬਾਅਦ ਜਦੋਂ ਇਹ ਗੁਰੂ ਪਤਾ ਲੱਗਿਆ ਗੁਰੂ ਗੋਬਿੰਦ ਸਿੰਘ ਜੀ ਕੋਲੇ ਗਿਆ, ਇਸ ਤਰ੍ਹਾਂ ਦੀ ਇੱਕ ਗੱਲ ਕਹੀ ਜਾਂਦੀ, ਇਹਨਾਂ ਦੇ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਦਿੱਤੇ ਹੋਏ ਸ਼ਸਤਰ ਵੀ ਨੇਗੇ।
ਜੀ ਜੀ, ਸ਼ਸਤਰ ਵੀ ਪਏ ਨੇ ਜੀ।
ਕਿ ਤੁਸੀਂ ਤਾਂ, ਇਹਨਾਂ ਨੇ ਕਿਹਾ ਸਾਡਾ ਤਾਂ ਆ ਨਹੀਂ ਹੁੰਦਾ, ਸਾਡੀ ਤਾਂ ਮੋੜੀ ਨਹੀਂ ਲੱਗਦੀ, ਸਾਡਾ ਤਾਂ ਕੁਝ ਵਸਦਾ ਨਹੀਂ। ਉਹ ਕਹਿੰਦੇ ਤੁਸੀਂ ਜਿੱਥੇ ਮੋੜੀ ਲਾਤੀ ਤੁਹਾਡਾ ਰਾਜ ਹੋਊਗਾ, ਤੁਹਾਡਾ ਤਾਂ ਮਤਲਬ ਜਿੱਥੇ ਤੁਸੀਂ ਜਾਓਗੇ ਉੱਥੇ ਤੁਸੀਂ ਉਹ ਹੋ ਜਾਓਗੇ। ਇਸ ਤਰ੍ਹਾਂ ਦੀ ਗੱਲ ਕਹੀ ਜਾਂਦੀ ਹੈਗੀ। ਇਹਦੇ ਤੱਥਾਂ ਬਾਰੇ ਇਹ ਜ਼ਿਆਦਾ ਕਲੀਅਰ ਕਰ ਸਕਦੇ ਨੇ, ਪਰ ਇਸ ਤਰ੍ਹਾਂ ਦੀ ਗੱਲ ਆਮ ਤੌਰ ਦੇ ਉੱਤੇ ਆਉਂਦੀ ਹੈ।
ਜੀ,
ਪਰ ਇਹ ਜ਼ਰੂਰ ਆ ਕਿ ਮਹਾਰਾਜਾ ਸੌਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਸ਼ਸਤਰ ਸੀ ਉਹ ਇਹਨਾਂ ਦੇ ਘਰ 'ਚ ਨੇ।
ਉਹ ਇਹਨਾਂ ਦੇ ਪਏ ਹੋਏ ਨੇ।
ਤਾਂ ਉਦੋਂ ਤੋਂ ਲੈ ਕੇ ਆਪਾਂ ਇੱਕ ਦਬਦਬਾ ਇਸ ਪਰਿਵਾਰ ਦਾ, ਆਲਾ ਸਿੰਘ ਤੋਂ ਲੈ ਕੇ ਵਾਇਆ ਭੁਪਿੰਦਰ ਸਿੰਘ, ਆਪਾਂ ਯਾਦਵਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ, ਤਾਂ ਇਹ ਜਿਹੜਾ ਪੂਰਾ ਪਰਿਵਾਰ ਆ ਇਹਦੀ ਇੱਕ ਸਥਾਪਤੀ ਜਿਹੜੀ ਮੈਂ ਗੱਲ ਕਰਦਾ, ਪੂਰੇ ਪਰਿਵਾਰ ਦੇ ਨਾਲ ਲਾਇਲਟੀ ਹੈ।
ਜੀ
ਇਸ ਕਰਕੇ ਭਾਜਪਾ ਵੈਸੇ ਝਟਕਾ ਦਿੰਦੀ ਹੈ, ਪਰ ਜੇ ਤੁਸੀਂ 195 ਬੰਦਿਆਂ ਦੀ ਲਿਸਟ ਦੇਖੋ ਭਾਜਪਾ ਦੇਸ਼ ਦੇ ਅੰਦਰ, ਤਕਰੀਬਨ ਤਕਰੀਬਨ ਉਹ ਦਿੱਤੀਆਂ ਗਈਆਂ ਬੰਦੇ ਜਿੱਤਣ, ਹੇਮਾ ਮਾਲਿਨੀ ਜਿਵੇਂ ਰਿਪੀਟ ਕੀਤੀ ਗਈ ਹੈ, ਸਾਰੇ ਬੰਦਿਆਂ ਤੁਸੀਂ ਲਿਸਟਾਂ ਚੱਕ ਕੇ ਦੇਖੋਗੇ ਭਾਜਪਾ ਦੀ ਜਿਹੜੀ 195 ਬੰਦਿਆਂ ਦੀ ਲਿਸਟ ਆ, ਉਹ ਲਿਸਟਾਂ 'ਚ ਉਹਨਾਂ ਨੇ ਵਿਨੇਬਿਲਟੀ ਫੈਕਟਰ, ਉਹਨਾਂ ਲਈ ਵੀ ਇਹ ਲੜਾਈ ਬੜੀ ਉਹ ਆ, ਇਹ ਇੱਕ ਤਰ੍ਹਾਂ ਦਾ ਹਾਂ ਆਰ ਪਾਰ ਦੀ ਗੱਲ ਆ, ਉਹਨਾਂ ਦੇ ਲਈ ਵੀ ਇਹ ਲੜਾਈ ਬਹੁਤ ਹੀ ਵੱਡੀ ਲੜਾਈ ਹੈਗੀ, ਹਨਾ।
ਜੀ, ਹੂੰ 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 ਜੀ, ਹਾਂ ਬਿਲਕੁਲ। ਆਰ ਪਾਰ ਦੀ ਗੱਲ ਹੈ ਤਾਂ ਆਰ ਪਾਰ।
ਇਸ ਕਰਕੇ ਇਹ ਜੰਗਾਂ ਵੀ ਜਿਵੇਂ ਨੈਪੋਲੀਅਨ ਦੀ ਆਖਰੀ ਲੜਾਈ ਸੀ ਨਾ, ਉਸ ਤਰ੍ਹਾਂ ਦੀ ਲੜਾਈ ਹੈਗੀ ਇਹ। ਤਾਂ ਉਹਨਾਂ ਨੂੰ ਵੀ ਪਤਾ ਜੇ ਸਾਨੂੰ ਝਟਕਾ ਮਿਲ ਗਿਆ, ਕਾਂਗਰਸ ਕਿਤੇ ਆ ਗਈ, ਸਾਡਾ ਵੀ ਫਿਰ ਬੇੜਾ ਗਰਕ ਕਰ ਦੇਣਾ ਕਾਂਗਰਸ ਨੇ ਆ ਕੇ। ਇਸ ਕਰਕੇ ਉਹ ਵੀ ਅੱਜ ਦੇ ਟਾਈਮ ਉਹ ਵੈਸੇ ਭਾਜਪਾ ਦੀ ਨੀਤੀ ਹੈ ਕਿ ਜਿਹੜੇ ਵੱਡੇ ਬੰਦੇ ਨੇ, ਪੁਰਾਣੇ ਨੇ, ਇਹਨਾਂ ਨੂੰ ਝਟਕੇ ਦਿਓ, ਇਹਨਾਂ ਨੂੰ ਪਰਿਵਾਰਾਂ ਨੂੰ ਖਤਮ ਕਰਨ ਦਾ ਬਹੁਤ ਸਾਰੀ ਉਹਨਾਂ ਦੀ ਪੋਲਿਟਿਕਸ ਰਹੀ ਹੈ, bjp ਦੀ ਵੀ ਰਹੀ ਹੈ, ਕਾਂਗਰਸ ਦੀ ਘੱਟ, bjp ਦੀ ਜ਼ਿਆਦਾ ਰਹੀ ਹੈ ਵੀ ਐਵੇਂ ਖਤਮ ਕਰੋ।
ਜੀ ਜੀ, ਦੇ ਵੀ ਦਿੱਤੇ, ਦੇ ਵੀ ਦਿੱਤੇ, ਕਈਆਂ ਨੂੰ ਦੇ ਦਿੱਤੇ। ਹਾਂ,
ਆਪਾਂ ਦੇਖਿਆ ਮੱਧ ਪ੍ਰਦੇਸ਼ ਚੋਂ ਸਿੰਧੀਆ ਤੁਹਾਡੇ ਸਾਹਮਣੇ ਹੀ ਆ, ਹਨਾ, ਤੇ ਆਪਾਂ ਸੌਰੀ ਆਪਣਾ ਰਾਜਸਥਾਨ ਚੋਂ, ਮੱਧ ਪ੍ਰਦੇਸ਼ ਚੋਂ ਸ਼ਿਵਰਾਜ ਚਲੇ ਗਏ।
ਜੀ, ਹੂੰ ਜੀ ਜੀ,
ਪਰ ਕਿਉਂਕਿ ਹੁਣ ਲੋੜ ਆ ਤੇ ਇਹ ਪਰਿਵਾਰ ਹੀ ਆਪਾਂ ਨੂੰ ਪਤਾ ਗਾ, ਮੈਨੂੰ ਲੱਗਦਾਗਾ ਕਿ ਪਰਨੀਤ ਕੌਰ ਹੀ ਕੈਂਡੀਡੇਟ ਹੋਣਗੇ, ਕਿਉਂਕਿ ਬੀਬਾ ਜੈ ਇੰਦਰ ਚਾਹੇ ਨਵੇਂ ਨੇ, ਬਹੁਤ ਹੀ ਗੱਲਬਾਤ ਵੀ ਵਧੀਆ ਕਰਦੇ ਨੇ, ਬੜੇ ਓਪਨ ਨੇ ਸਾਰੀ ਗੱਲ ਦੇ, ਆਪਾਂ ਦੇਖ ਰਹੇ ਹਾਂ ਲਗਾਤਾਰ ਜਦੋਂ ਵੀ ਹਰ ਆਪਣੀ ਮਾਤਾ ਜੀ ਨਾਲ ਹਰ election 'ਚ ਹੁੰਦੇ ਨੇ।
ਜੀ ਹਾਂ, ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਵੀ ਇਹਨਾਂ ਨੂੰ ਲੈ ਕੇ ਜਾ ਰਹੇ ਨੇ ਹੁਣ ਪਿੱਛੇ ਜਿਹੇ ਕਿਸਾਨੀ ਅੰਦੋਲਨ ਦੇ ਕਾਰਨ ਜਦੋਂ ਉਹ ਮਿਲ ਕੇ ਆਏ ਨੇ ਪ੍ਰਧਾਨ ਮੰਤਰੀ ਮੋਦੀ ਉਹਨਾਂ ਨਾਲ, ਤਾਂ ਜੈਇੰਦਰ ਕੌਰ ਨਾਲ ਸੀ, ਪਰਨੀਤ ਕੌਰ ਉਹਨਾਂ ਦੇ।
ਹਾਂ, ਮਿਲ ਕੇ ਆਏ ਨੇ, ਹਾਂ ਮਿਲ ਕੇ ਆਏ ਨੇ, ਪਰ ਜ਼ਿਆਦਾ ਚਾਂਸਸ ਮੈਨੂੰ ਲੱਗਦਾ ਪ੍ਰਨੀਤ ਕੌਰ ਜੀ ਹੀ, ਕਿਉਂਕਿ ਭਾਜਪਾ ਲਈ ਵੀ ਇਹ ਬੜਾ ਹੋਊਗਾ ਕਿ ਅਸੀਂ ਸੀਟ ਕੱਢਣੀ ਆ। ਔਰ ਜੇ ਅਕਾਲੀ ਦਲ ਦਾ ਹਿਡਨ ਅਲਾਈਅੰਸ ਹੋ ਜਾਂਦਾ, ਤੁਸੀਂ ਦੇਖੋ ਭਾਜਪਾ ਦੀ ਸਥਿਤੀ ਕਿੰਨੀ ਬਿਹਤਰ ਆ।
ਜੀ
ਇਸ ਪਰਿਵਾਰ ਕੋਲੇ ਕਾਂਗਰਸ ਦੇ ਵਿੱਚ ਇੰਨਾ ਲੰਬਾ ਸਮਾਂ ਰਿਹਾ, ਕਾਂਗਰਸ ਦਾ ਇੱਕ ਜਿਹੜਾ ਲਾਇਲ ਵੋਟ ਬੈਂਕ ਆ, ਜਿਹੜਾ ਕ੍ਰਾਸ VOTING ਕਰ ਦੂ, ਐ ਕਹਦੀ ਆਪਾਂ, ਜਿਹੜਾ ਚਾਹੇ ਪੈਲਸ ਨਾਲ ਜੁੜਿਆ ਹੋਇਆ, ਉਹ ਇਹਨਾਂ ਦੇ ਨਾਲ ਆ।
ਬਿਲਕੁਲ। ਜਿਹੜਾ ਪੈਲੇਸ ਦੇ ਨਾਲ ਹੀ ਜੁੜਿਆ ਹੋਇਆ। ਹਾਂ ਹਾਂ, ਬਿਲਕੁਲ
bjp ਦਾ ਵੋਟ ਬੈਂਕ ਸ਼ਹਿਰੀ ਹਿੰਦੂ ਆ ਜਿਹੜਾ, ਉਹ ਇਹਨਾਂ ਨਾਲ ਖੜਾ ਹੋ ਜਾਊਗਾ, ਤੇ ਅਕਾਲੀ ਦਲ ਦਾ ਜਿਹੜਾ ਸਿੱਖ ਵੋਟ ਬੈਂਕ ਆਗਾ, ਜੇ ਹਿਡਨ ਅਲਾਈਅੰਸ ਹੋ ਜਾਂਦਾ ਮੰਨ ਲਓ, ਤਾਂ ਇਹਨਾਂ ਦੀ ਸਥਿਤੀ ਬਹੁਤ ਬਿਹਤਰ ਹੋ ਜਾਏਗੀ।
ਜੀ।
ਜੇ ਇਸ ਤਰ੍ਹਾਂ ਦਾ ਕੁਝ ਅਲਾਈਅੰਸ ਹੋ ਵੀ ਗਿਆ, ਜੇ ਨਾ ਅਲਾਈਅੰਸ ਹੋਣ ਦੇ ਬਾਵਜੂਦ ਕਹਿੰਦੇ ਅਕਾਲੀ ਦਲ 'ਚ ਵੀ ਇਹ ਗੱਲ ਚੱਲ ਰਹੀ ਹੈ ਸੇਮ ਤਰ੍ਹਾਂ ਦੀ ਕਿ ਅਲਾਈਅੰਸ ਚਾਹੇ ਨਾ ਹੋਵੇ, ਹਿਡਨ ਅਲਾਈਅੰਸ ਕਰ ਲਓ, ਜਿਹੜੀ ਸੀਟ ਤੇ ਲੱਗਦਾ bjp ਜਿੱਤ ਰਹੀ ਹੈ bjp ਨੂੰ ਸਪੋਰਟ ਕਰ, ਜਿਹੜੀ ਤੇ ਅਕਾਲੀ ਦਲ ਜਿੱਤ ਰਿਹਾ ਅਕਾਲੀ ਦਲ।
ਜੀ
ਤਾਂ ਜੇ ਪ੍ਰਨੀਤ ਕੌਰ ਨੂੰ ਸਪੋਰਟ ਕਰ ਦਿੰਦਾ ਅਕਾਲੀ ਦਲ, ਤਾਂ bjp ਦਾ ਇੱਕ ਪੱਕਾ ਵੋਟ ਬੈਂਕ, ਆਰਐਸਐਸ ਦਾ ਬੜਾ ਦਬਦਬਾ ਰਿਹਾ ਹੈਗਾ ਪਟਿਆਲੇ ਦੇ ਅੰਦਰ।
ਜੀ।
ਤੁਸੀਂ ਨੇੜੇ ਤੇੜੇ ਦੇ ਇਲਾਕਿਆਂ 'ਚ ਸ਼ਾਖਾਵਾਂ ਲੱਗਦੀਆਂ ਰਹੀਆਂ ਨੇ, ਔਰ ਪਟਿਆਲੇ ਦੇ ਕਾਲਜ ਜਿਹੜਾ ਮਤਲਬ ਮੈਡੀਕਲ ਕਾਲਜ ਤੋਂ ਲੈ ਕੇ ਯੂਨੀਵਰਸਿਟੀ ਦੇ ਅੰਦਰ ਲਗਾਤਾਰ ਉਸ ਤਰ੍ਹਾਂ ਦੀ ਪ੍ਰਕਿਰਿਆ ਰਹੀ ਹੈ bjp ਦੀ ਸੰਘ ਦੀ।
ਹੂੰ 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 ਹੂੰ
ਦੂਜੇ ਪਾਸੇ ਕਾਂਗਰਸ ਦਾ ਇਹ ਆਪ ਹੀ ਇੰਨਾ ਲੰਬਾ ਸਮਾਂ ਪਰਿਵਾਰ ਰਿਹਾ ਹੈਗਾ, ਅੱਜ ਵੀ ਕਾਂਗਰਸ ਇਹਨਾਂ ਤੋਂ ਜ਼ਿਆਦਾ ਪ੍ਰਭਾਵਿਤ ਹੋਣਗੇ, ਛੱਡ ਕੇ ਵੋਟ ਪਾ ਦੇਣਗੇ ਇਹਨਾਂ ਨੂੰ।
ਜੀ ਜੀ।
ਤੀਸਰਾ ਅਕਾਲੀ ਦਲ, ਤਾਂ ਇਹਨਾਂ ਦੀ ਸਥਿਤੀ ਉੱਥੇ ਕਾਫੀ ਬਿਹਤਰ ਹੋਏਗੀ। ਲੱਗਦਾ ਹੀ ਹੈ ਕਿ ਪ੍ਰਨੀਤ ਕੌਰ ਉੱਥੋਂ ਟਿਕਟ ਲੈਣਗੇ।
ਬਿਲਕੁਲ।
ਹਾਲਾਂਕਿ ਪੰਜਾਬ ਜਿਹੜਾ ਇੱਕ ਮਾਹੌਲ ਬਣਿਆ ਕਿ ਪੁਰਾਣਿਆਂ ਨੂੰ ਵਿਹਲੇ ਕਰੋ, ਇਹ ਵੀ ਇੱਕ ਮਾਹੌਲ ਆ ਪੰਜਾਬ ਦੇ ਅੰਦਰ।
ਹਾਂਜੀ
ਆਪਾਂ 22 ਚ ਦੇਖ ਲਿਆ, 22 ਦੇ ਅੰਦਰ ਤੁਸੀਂ ਸਾਰਾ ਗੁੱਸਾ ਹੀ ਦੇਖੋ ਕਿਸ ਤਰ੍ਹਾਂ ਦਾ, ਜਿਹੜੀ ਸਟੈਬਲਿਸ਼ਮੈਂਟ ਆ, ਸਥਾਪਤੀ ਹੈ, ਸਥਾਪਤੀ ਦੇ ਪ੍ਰਤੀ ਤੁਸੀਂ ਗੁੱਸਾ ਦੇਖ ਰਹੇ ਹੋ।
ਜੀ
ਜੇ ਤੁਸੀਂ ਉਹਨੂੰ ਬਰੀਕ ਤਰੀਕੇ ਨਾਲ ਰੀਡ ਕਰੋ ਪੂਰੇ ਪੰਜਾਬ ਦੇ ਅੰਦਰ, ਤਾਂ ਜਿਹੜੇ ਰਿਜ਼ਲਟ ਨੇ ਉਹ ਕਹਿ ਰਹੇ ਸੀ ਜਿਹੜਾ ਸਥਾਪਤੀ ਆ ਇਹਨੂੰ ਪਰਾਂ ਕਰੋ ਯਾਰ।
ਬਿਲਕੁਲ। ਤਾਂ ਇਸ ਵਾਰ ਕੈਪਟਨ ਦਾ ਮਹਿਲ ਦੀਆਂ ਦੀਵਾਰਾਂ ਵੀ ਹਿਲਾਤੀਆਂ ਲੋਕਾਂ ਨੇ।
ਤਾਂ ਇਹ ਨਹੀਂਗਾ ਕਿ ਰਾਜਨੀਤੀ 'ਚ ਕੋਈ 2 ਜੋੜ 2 4 ਨਹੀਂ ਹੁੰਦੇ, ਰਾਜਨੀਤੀ 'ਚ ਕੁਝ ਵੀ ਹੋ ਸਕਦਾ। ਮਹਿਲ ਦੀ ਦੀਵਾਰ ਪਹਿਲਾਂ ਵੀ ਹੁੰਦੀ ਆ, ਜਦੋਂ ਧਰਮਵੀਰ ਗਾਂਧੀ ਜਿੱਤੇ ਸੀ, ਮੈਡਮ ਹਾਰੇ ਸੀ।
ਹਾਂ ਬਿਲਕੁਲ। ਤਾਂ ਅਗਲੀ ਗੱਲ ਕਰਦੇ ਹਾਂ, ਅਕਾਲੀ ਦਲ ਤੋਂ ਉਮੀਦਵਾਰ ਕੌਣ ਹੋ ਸਕਦਾ? ਤਾਂ ਜਿਵੇਂ ਜ਼ਿਕਰ ਕਰ ਰਹੇ ਸੀ, ਕਿਉਂਕਿ ਜੇ ਅਕਾਲੀ ਦਲ ਔਰ ਭਾਜਪਾ ਦਾ ਅਲਾਈਅੰਸ ਹੁੰਦਾ ਤਾਂ ਕੀ ਫਰੈਂਡਲੀ ਮੈਚ ਖੇਡਿਆ ਜਾਊਗਾ? ਜੇ ਫਰੈਂਡਲੀ ਮੈਚ ਖੇਡਿਆ ਜਾਂਦਾ ਤਾਂ ਨਾਮ ਆਉਂਦਾ ਚਰਨਜੀਤ ਸਿੰਘ ਬਰਾੜ ਉਹਨਾਂ ਦਾ। ਕਹਿੰਦੇ ਕਿ ਜੇ ਫਰੈਂਡਲੀ ਮੈਚ ਹੋਇਆ ਤਾਂ ਚਰਨਜੀਤ ਸਿੰਘ ਬਰਾੜ ਉਹਨਾਂ ਨੂੰ ਉਮੀਦਵਾਰ ਜਿਹੜਾ ਹੈ ਉਹ ਬਣਾਇਆ ਜਾ ਸਕਦਾ, ਅਦਰਵਾਈਜ਼ ਜੇ ਨਹੀਂ ਹੁੰਦਾ ਤਾਂ ਸੁਰਜੀਤ ਸਿੰਘ ਰਖੜਾ ਜਿਹੜੇ ਨੇ, ਰਖੜਾ ਹੀ ਜਿਹੜੇ ਨੇ ਜੀ, ਔਰ ਕੰਟੈਸਟ ਕਰ ਵੀ ਚੁੱਕੇ ਨੇ ਇਹ।
ਤਾਂ ਮੈਨੂੰ ਲੱਗਦਾ ਰਖੜਾ ਹੀ, ਹਾਂ, ਕਿਉਂਕਿ ਰਖੜਾ ਪਰਿਵਾਰ ਦੀ ਤੁਹਾਨੂੰ ਪਤਾ ਹੈਗਾ, ਉਧਰ ਆਪਾਂ ਦੇਖ ਹੀ ਰਹੇ ਹਾਂ, ਅਮਿਤ ਸ਼ਾਹ ਦੇ ਨਾਲ ਤਿੰਨੇ ਭਰਾ ਬੈਠੇ ਸੀਗੇ।
ਹੂੰ ਹੂੰ
ਬਹੁਤ ਪ੍ਰਭਾਵਸ਼ਾਲੀ ਪਰਿਵਾਰ ਆ, ਬਹੁਤ ਪੈਸੇ ਵਾਲਾ ਪਰਿਵਾਰ ਆ ਔਰ ਬਹੁਤ ਸੋਬਰ। ਆਪਾਂ ਨੂੰ ਪਤਾ ਰਖੜਾ ਸਾਹਿਬ ਦੇ ਮੂੰਹੋਂ ਆਪਾਂ ਅੱਜ ਤੱਕ ਕਦੇ, ਜਿੰਨਾ ਚਿਰ ਮੈਨੂੰ ਪੋਲਿਟਿਕਸ ਕਵਰ ਕਰਦੇ ਨੂੰ ਹੋ ਗਿਆ 15 ਸਾਲ ਤਾਂ ਹੋ ਗਏ, ਮਤਲਬ ਤਾਂ ਕਦੇ ਵੀ ਆਪਾਂ ਕੋਈ ਸ਼ਬਦ ਉਹਨਾਂ ਦੇ ਮੂੰਹੋਂ ਕਦੇ ਵੀ ਕੋਈ ਇਸ ਤਰ੍ਹਾਂ ਦਾ ਸ਼ਬਦ ਨਹੀਂ ਸੁਣਿਆ।
ਜੀ ਜੀ। ਔਰ ਧਾਲੀਵਾਲ ਬ੍ਰਦਰ ਇਹਨਾਂ ਦੇ ਜਿਹੜੇ ਨੇ।
ਕੁਝ ਕਹਿ ਵੀ ਦੇਣ ਤਾਂ ਉਹ ਡਿਫੈਂਡ ਕਰਦੇ ਰਹਿੰਦੇ ਨੇ ਉਹਨੂੰ, ਹਨਾ।
ਹੂੰ ਹੂੰ ਹੂੰ।
ਧਾਲੀਵਾਲ ਹੋ ਕੇ ਧਾਲੀਵਾਲ ਵਰਗੇ ਨਹੀਂ ਹੈਗੇ, ਤਾਂ ਮੈਂ ਕਈ ਧਾਲੀਵਾਲਾਂ ਨੂੰ ਜਾਣਦਾ।
ਜੀ ਤਾਂ ਬਿਲਕੁਲ। ਤਾਂ ਸੁਰਜੀਤ ਸਿੰਘ ਰਖੜਾ ਕੀ ਮੈਦਾਨ ਦੇ ਵਿੱਚ ਆਉਂਦੇ ਨੇ ਜਾਂ ਫਿਰ ਚਰਨਜੀਤ ਸਿੰਘ ਬਰਾੜ ਨੂੰ ਪ੍ਰਨੀਤ ਕੌਰ ਦੇ ਸਾਹਮਣੇ ਖੜਾ ਕੀਤਾ ਜਾਂਦਾ ਹੈ ਜਾਂ ਫਿਰ ਕੋਈ ਹੋਰ ਹੋਊਗਾ ਅਲਾਈਅੰਸ?
ਪਰ ਹੋਰ ਮੈਨੂੰ ਮੁਸ਼ਕਲ ਲੱਗਦਾ।
ਹਾਂ
ਅਕਾਲੀ ਦਲ ਜੇ ਅਲਾਈਅੰਸ ਨਹੀਂ ਹੁੰਦਾ, ਜੇ bjp ਨਾਲ ਖੜ ਕੇ ਅਲਾਈਅੰਸ ਹੁੰਦਾ, ਤਾਂ ਰਖੜਾ ਹੀ ਕੈਂਡੀਡੇਟ ਹੋਣਗੇ।
ਜੀ।
ਮੈਨੂੰ ਨਹੀਂ ਲੱਗਦਾ ਅਕਾਲੀ ਦਲ ਕੋਈ ਹੋਰ ਰਿਸਕ ਲਏਗਾ, ਕਿਉਂਕਿ ਅਕਾਲੀ ਦਲ ਦੇ ਲਈ ਵੀ, ਹਾਂ, ਅਕਾਲੀ ਦਲ ਦਾ ਮਸਲਾ ਇਹ ਵੀ ਹੈ।
ਕਿਉਂਕਿ ਚੰਦੂ ਮਾਜਰਾ ਜ਼ਿਕਰ ਸੀ, ਪਰ ਚੰਦੂ ਮਾਜਰਾ ਅਨੰਦਪੁਰ ਸਾਹਿਬ ਤੋਂ ਜਿਹੜੇ ਨੇ ਉਹ ਜਾ ਰਹੇ ਨੇ।
ਦੇਖੋ, ਅਕਾਲੀ ਦਲ ਦੇ ਲਈ ਵੀ ਲੜਾਈ ਜਿਹੜੀ ਆਪਾਂ bjp ਲਈ ਕਹਿ ਰਹੇ ਹਾਂ, ਕਾਂਗਰਸ ਲਈ ਕਹਿ ਰਹੇ ਹਾਂ, ਅਕਾਲੀ ਦਲ ਦੇ ਲਈ ਵੀ ਇਹ ਲੜਾਈ ਬੜੀ ਇੰਪੋਰਟੈਂਟ ਆ। ਅਕਾਲੀ ਦਲ ਦੇ ਲਈ ਰਿਵਾਈਵਲ ਕਰਨਾ ਪਾਰਟੀ ਦਾ ਕਿ ਅਸੀਂ ਸੀਟਾਂ ਕੱਢੀਏ, ਜਿੰਨੀਆਂ ਵੀ ਕੱਢੀਏ, ਅਗਰ ਅਸੀਂ ਸੀਟਾਂ ਕੱਢ ਜਾਂਦੇ ਸਾਡਾ ਰਿਵਾਈਵਲ ਹੋ ਜੂ।
ਜੀ
ਅਗਰ ਅਸੀਂ ਇਹ ਚੋਣਾਂ ਦੇ ਅੰਦਰ ਸਿਫਰ ਤੇ ਰਹਿ ਗਏ ਜਾਂ ਸਾਡਾ ਕੁਝ ਨਾ ਬਣਿਆ ਜਾਂ ਸਾਡੀ ਕੋਈ ਸੀਟਾਂ ਘੱਟ ਆਈਆਂ, ਇੱਕ ਅੱਧੀ ਵੀ ਆਈ, ਦੋ ਆਈਆਂ ਜਾਂ ਕੁਝ ਵੀ ਹੋਇਆ, ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ।
ਜੀ।
ਅਕਾਲੀ ਦਲ ਵੀ ਪੂਰਾ ਜ਼ੋਰ ਲਾਏਗਾ ਕਿ ਵਿਨੇਬਿਲਟੀ ਫੈਕਟਰ, ਇਸੇ ਕਰਕੇ ਅਲਾਇੰਸ ਨੂੰ ਲੈ ਕੇ ਜ਼ਿਆਦਾ ਚਰਚਾ। ਅਲਾਇੰਸ ਤੇ ਜਾਖੜ ਸਾਹਿਬ ਨੇ ਵੀ ਬੜੀ ਪੋਜ਼ਿਟਿਵ ਸਟੇਟਮੈਂਟ ਦਿੱਤੀ ਹੈਗੀ।
ਹਾਲਾਂਕਿ ਇੰਡੀਆ ਅਲਾਇੰਸ ਇੱਕ ਪਾਸੇ ਓਪਨਲੀ ਹੈ, ਤਾਂ ਇਹ ਹਿਡਨ ਅਲਾਇੰਸ ਦੀ ਆਪਾਂ ਜੇ ਗੱਲ ਕਰ, ਹਾਂ
ਹਿਡਨ ਅਲਾਇੰਸ ਸ਼ਾਇਦ ਇਹਨਾਂ ਦਾ ਨਾ ਹੋਵੇ, ਮੈਨੂੰ ਲੱਗਦਾ ਇਹਨਾਂ ਦਾ ਓਪਨ ਅਲਾਇੰਸ ਹੋ ਜੂ। ਤਾਂ ਤੁਹਾਨੂੰ ਪਤਾ ਕਿਸਾਨ ਅੰਦੋਲਨ ਕਰਕੇ ਪੰਗਾ ਪੈ ਗਿਆ, ਕਿਸਾਨ ਅੰਦੋਲਨ ਕਰਕੇ ਸਾਰਾ ਪੰਗਾ ਪੈ ਗਿਆ, ਨਹੀਂ ਤਾਂ ਸਾਰਾ ਮੈਂ ਪਿਛਲੀ ਆਪਾਂ ਜਦੋਂ ਫਿਰੋਜ਼ਪੁਰ ਦਾ ਕੀਤਾ ਸੀ ਉਦੋਂ ਵੀ ਕਿਹਾ ਸੀ ਇਹਨਾਂ ਦਾ ਅਲਾਇੰਸ ਡਨ ਹੋ ਚੁੱਕਿਆ ਸੀ, ਸਭ ਕੁਝ ਹੋ ਚੁੱਕਿਆ, ਸਿਰਫ ਇੱਕ ਸੀਟ ਨੂੰ ਲੈ ਕੇ ਰੌਲਾ ਸੀਗਾ ਕਿ ਇੱਕ ਸੀਟ ਵਧਾ ਦਿਓ, ਘਟਾ ਦਿਓ, ਇੱਕ ਸੀਟ ਇਹ ਕਰ ਲਓ, ਉਹ ਕਰ ਲਓ।
ਬਿਲਕੁਲ, ਉੱਥੇ ਗੱਲ ਰਹਿ ਗਈ। ਜੀ ਜੀ ਜੀ, ਮੀਟਿੰਗਾਂ ਤੈਅ ਹੋ ਗਈਆਂ ਸੀਗੀਆਂ। ਜੀ,
ਤਾਂ ਅਕਾਲੀ ਦਲ ਕੋਲੇ ਹੁਣ ਕੋਈ ਆਪਸ਼ਨ ਵੀ ਨਹੀਂ ਹੈ। ਤੁਹਾਨੂੰ ਪਤਾ ਬਹੁਜਨ ਸਮਾਜ ਪਾਰਟੀ ਵੀ ਉਹਨਾਂ ਤੋਂ ਚਲੀ ਗਿਆ। ਦਲਿਤ ਵੋਟ ਬੈਂਕ ਦੇ ਤੌਰ ਦੇ ਉੱਤੇ ਇੱਕ ਦਲਿਤ ਭਾਈਚਾਰਾ ਜਿਹੜਾ ਇੱਕ ਲੈਵਲ ਦੇ ਉੱਤੇ ਬੀਐਸਪੀ ਨਾਲ ਜੁੜਿਆ ਹੋਇਆਗਾ, ਉਹ ਵੋਟ ਬੈਂਕ ਵੀ ਉਹਨਾਂ ਤੋਂ ਚਲਾ ਗਿਆ। ਤਾਂ ਅਲਟੀਮੇਟਲੀ ਰਹਿ ਕੀ ਗਿਆ ਅਕਾਲੀ ਦਲ ਕੋਲੇ? ਆਪਦਾ ਹੀ ਇੱਕ ਵੋਟ ਬੈਂਕ ਰਹਿ ਗਿਆ। ਉਹ ਆਪਾਂ ਨੂੰ ਪਤਾ ਕਿੰਨੀ ਪਰਸੈਂਟ ਸੀ 2022 ਦੇ ਅੰਦਰ। ਤਾਂ ਉਸ ਪਰਸੈਂਟੇਜ ਨੂੰ ਕਿਵੇਂ ਵਧਾਉਣਾ, ਕਿਵੇਂ ਇੱਕ ਜਿਹੜਾ ਇੱਕ ਪੁਰਾਣਾ ਫਾਰਮੂਲਾ ਹੈਗਾਗਾ ਇਹ ਪੰਜਾਬ ਦੇ ਅੰਦਰ ਐਕਸਪੈਰੀਮੈਂਟ ਪ੍ਰਕਾਸ਼ ਸਿੰਘ ਬਾਦਲ ਜਿਹੜਾ ਨਹੁੰ ਦਾ ਰਿਸ਼ਤਾ ਕਹਿੰਦੇ ਹੁੰਦੇ ਸੀਗੇ, ਸਾਡਾ ਨਹੁੰ ਮਾਸ ਦਾ ਰਿਸ਼ਤਾ ਗਾ, ਉਹਦਾ ਮੀਨਿੰਗ ਇਹੀ ਸੀ ਕਿ ਹਿੰਦੂ ਸਿੱਖ ਦਾ ਅਸੀਂ ਰਿਸ਼ਤਾ ਕਾਇਮ ਕਰਦੇ ਹਾਂ।
9 ਮਾਰਚ ਦਾ
ਇਹ ਜਦੋਂ ਪੰਜਾਬੀ ਕਾਨਫਰੰਸ ਕੀਤੀ ਅਕਾਲੀ ਦਲ ਨੇ 97 96 ਦੇ ਅੰਦਰ, ਮੋਗਾ ਦੇ ਅੰਦਰ ਬਹੁਤ ਵੱਡੀ ਕਾਨਫਰੰਸ ਹੋਈ ਸੀ, ਜਦੋਂ ਅਕਾਲੀ ਦਲ ਆਪਣੇ ਆਪ ਨੂੰ ਪਹਿਲੀ ਵਾਰ ਕਹਿੰਦਾ ਅਸੀਂ ਪੰਜਾਬੀ ਪਾਰਟੀ ਹਾਂ, ਯਾਨੀ ਅਸੀਂ ਧਾਰਮਿਕ ਪਾਰਟੀ ਨਹੀਂ ਆ, ਯਾਨੀ ਸਾਨੂੰ ਇਕੱਲੇ ਸਿੱਖਾਂ ਨਾਲ ਜੋੜ ਕੇ ਨਾ ਦੇਖਿਆ ਜਾਵੇ, ਅਸੀਂ ਹਿੰਦੂਆਂ ਦੀ, ਅਸੀਂ ਸਭ ਦੀ ਪਾਰਟੀ ਆਂਗੇ। ਤਾਂ ਉਸ ਤੋਂ ਬਾਅਦ ਇਹ ਅਲਾਇੰਸ ਅਕਾਲੀ ਦਲ BJP ਦੇ ਅਲਾਇੰਸ ਨੂੰ ਪੰਜਾਬ 'ਚ ਹੀ ਦੇਖਿਆ ਜਾਂਦਾ ਰਿਹਾ, ਖਾਸ ਤੌਰ ਤੇ ਖਾੜਕੂਵਾਦ ਦੇ ਦੌਰ ਤੋਂ ਬਾਅਦ ਦਾ ਦੌਰ ਆ ਕਿ ਇਹ ਪੰਜਾਬ ਦੇ ਅੰਦਰ ਇੱਕ ਸਾਂਝੀਵਾਲਤਾ, ਭਾਈਚਾਰਾ ਤੇ ਪਿਆਰ ਦਾ ਅਲਾਇੰਸ ਹੈਗਾ। ਬਾਦਲ ਸਾਹਿਬ ਲਗਾਤਾਰ ਇਹ ਗੱਲ ਕਹਿੰਦੇ ਰਹੇ ਆ।
ਬਿਲਕੁਲ।
ਤਾਂ ਇਹ ਵੀ ਮੈਨੂੰ ਮੁਸ਼ਕਲ ਲੱਗਦਾਗਾ ਕਿ ਇਹ ਸੰਭਾਵਨਾ ਆਵੇ ਕਿ ਹਿਡਨ ਅਲਾਇੰਸ ਹੋਵੇ।
ਓਪਨਲੀ ਚੀਜ਼ਾਂ
ਜ਼ਿਆਦਾ ਸੰਭਾਵਨਾ ਇਹ ਹੋ ਸਕਦੀ ਹੈ ਕਿ ਇਹਨਾਂ ਦਾ ਅਲਾਇੰਸ ਹੋਵੇ, ਪਰ ਕਿਉਂਕਿ ਜੇ ਅਕਾਲੀ ਦਲ ਨੂੰ ਐ ਲੱਗਦਾ ਹੋਇਆ ਕਿ ਕਿਸਾਨ ਹੀ ਸਾਡੇ ਐਂਟੀ ਹੋ ਗਏ, ਕੱਲ੍ਹ ਨੂੰ ਅੰਦੋਲਨ ਹੋਰ ਭਖ ਗਿਆ, ਇਹ ਵੀ ਆ ਨਾ, ਅੱਜ ਤਾਂ ਅਜੇ ਸ਼ਾਂਤ ਅੰਦੋਲਨ, ਪਹਿਲਾਂ ਪੂਰਾ ਤਿੱਖਾ ਹੋਇਆ ਫਿਰ ਸ਼ਾਂਤ ਹੋ ਗਿਆ, ਜੇ ਅੰਦੋਲਨ ਹੋਰ ਤਿੱਖਾ ਹੋ ਗਿਆ ਤਾਂ ਅਲਟੀਮੇਟ ਨੁਕਸਾਨ, ਕਿਉਂਕਿ ਪਿੰਡਾਂ ਦੀ ਪਾਰਟੀ ਅਕਾਲੀ ਦਲ ਆ, ਅਕਾਲੀ ਦਲ ਦੀ ਨੀਂਹ ਪਿੰਡਾਂ ਚੋਂ ਟਿਕੀ ਹੋਈ ਆ, ਅਕਾਲੀ ਦਲ ਪਿੰਡਾਂ ਦੇ ਜਥੇਦਾਰਾਂ ਦੀ ਪਾਰਟੀ ਆ, ਪਿੰਡਾਂ ਦੇ ਲੋਕ ਇਹਨੂੰ ਪਿਆਰ ਕਰਦੇ ਰਿਹਾ, ਪਿੰਡਾਂ ਦੇ ਲੋਕ ਇਹਨਾਂ ਤੋਂ ਨਿਰਾਸ਼ ਹੋਏ, ਆਪਣੇ ਹੀ ਲੋਕ ਨਿਰਾਸ਼ ਹੋਏ, ਕੋਈ ਬੇਗਾਨਾ ਨਹੀਂ ਹੋਇਆ।
10 ਤਰੀਕ ਤੋਂ ਬਾਅਦ ਦੀ ਰੂਪਰੇਖਾ ਤੈਅ ਹੋਣੀ ਹੈ। ਜੀ ਜੀ,
ਤਾਂ ਇਹ ਆਪਣੇ ਆਪ 'ਚ ਬੜਾ ਇੰਪੋਰਟੈਂਟ ਆ ਕਿ ਉਹਨੂੰ ਇਹ ਮੋੜ ਪਾਉਂਦੇ ਨੇ ਕਿ ਇਹ ਲੈ ਆਉਂਦੇ ਨੇ। ਜੇ ਲੈ ਆਉਂਦੇ ਆ ਤਾਂ ਅਕਾਲੀ ਦਲ ਦਾ ਰਿਵਾਈਵਲ ਹੋ ਜਾਏਗਾ, ਜੇ ਨਹੀਂ ਲੈ ਆਉਂਦੇ ਤਾਂ ਨੁਕਸਾਨ ਹੋਏਗਾ। ਇਸ ਕਰਕੇ ਦੇਖਣਗੇ ਕਿ ਕਿਸਾਨ ਅੰਦੋਲਨ ਦੀ ਕਹਿੰਦੇ ਨਾ ਤੇਲ ਦੇਖੋ, ਤੇਲ ਦੀ ਧਾਰ ਦੇਖੋ, ਤਾਂ ਤੇਲ ਤਾਂ ਦੇਖ ਲਿਆ, ਤੇਲ ਦੀ ਧਾਰ ਹੁਣ ਦੇਖ ਰਹੇ ਨੇ।
ਧਾਰ ਦੇਖੋ।
ਜੇ ਤੇਲ ਦੀ ਧਾਰ ਵੱਡੀ ਹੁੰਦੀ ਹੋਈ ਇਹਨਾਂ ਨੇ ਕਹਿਣਾ ਵੀ ਠੀਕ ਆ, ਹੱਥ ਜੋੜੋ, ਆਪਾਂ ਆਪ ਹੀ ਲੜੋ, ਤਾਂ ਫਿਰ ਹਿਡਨ ਚੱਲੂਗਾ ਚੁੱਪ ਚਪੀਤੇ।
ਬਿਲਕੁਲ, ਤਾਂ ਚਰਚਾ ਕਰ ਰਹੇ ਸੀ ਕੌਣ ਬਣੇਗਾ MP। ਤਾਂ MP ਦੀ ਅੱਜ ਸੀਟ ਜਿਹੜੀ ਸੀ ਉਹ ਪਟਿਆਲਾ ਸੀ, ਸ਼ਾਹੀ ਸ਼ਹਿਰ ਪਟਿਆਲੇ ਦੀ ਗੱਲ ਕਰ ਰਹੇ ਸੀ। ਤਾਂ ਇਹ ਤਮਾਮ ਜਿਹੜੀਆਂ ਸੀਟਾਂ ਦਾ ਅਸੀਂ ਜ਼ਿਕਰ ਕੀਤਾ, aam aadmi party ਹੋਵੇ, Congress ਹੋਵੇ, ਭਾਜਪਾ ਹੋਵੇ ਜਾਂ ਅਕਾਲੀ ਦਲ ਹੋਵੇ, ਤਾਂ ਵੇਖਣਾ ਹੋਊਗਾ ਕਿ ਹੁਣ ਪਾਰਟੀ ਕਿਹੜੇ ਉਮੀਦਵਾਰ ਦੇ ਉੱਤੇ ਆਪਣਾ ਭਰੋਸਾ ਜਤਾਉਂਦੀ ਔਰ ਕਿਸ ਨੂੰ ਦਾਅਵੇਦਾਰ ਬਣਾਉਂਦੀ ਹੈ।